हर तरह की खबर देखने के लिए Dastak time news।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਐਡਵੋਕੇਟ ਰਾਜਨ ਹੈ ਜੀ। ਮੈਂ ਕਾਫੀ ਲੰਬੇ ਸਮੇਂ ਤੋਂ ਅੰਮ੍ਰਿਤਸਰ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਤੇ ਮੈਂ ਆਪਣੀ ਪ੍ਰੈਕਟਿਸ ਨੂੰ ਕੰਟੀਨਿਊ ਰੱਖਣ ਲਈ ਇੱਕ ਜਗ੍ਹਾ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ, ਜਿਹਦੀ ਕਿ ਮੈਂ ਅਰਜ਼ੀ ਲੈ ਕੇ ਬੇਨਤੀ ਪ੍ਰਧਾਨ ਜੀ ਨੂੰ ਬਹੁਤ ਵਾਰੀ ਕੀਤੀ। ਐਮ੍ਰਿਤਸਰ ਬਾਰ ਅਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਐਡਵੋਕੇਟ ਗੁਰਪ੍ਰੀਤ ਸਿੰਘ ਪਨੇਸਰ ਜੀ, ਮੈਂ ਉਹਨਾਂ ਕੋਲ ਬੜੀ ਵਾਰੀ ਕਿਹਾ, ਮੈਂ ਉਹਨਾਂ ਕੋਲ ਜਾ ਕੇ ਕਿਹਾ ਕਿ ਮੈਨੂੰ ਪ੍ਰਧਾਨ ਜੀ, ਮੈਨੂੰ ਇੱਕ ਚੈਂਬਰ ਦੀ ਬਹੁਤ ਜ਼ਿਆਦਾ ਲੋੜ ਹੈ ਜਿੱਥੇ ਮੈਂ ਬੈਠ ਕੇ ਇੱਕ ਆਪਣੀ ਪ੍ਰੈਕਟਿਸ ਨੂੰ ਕੰਟੀਨਿਊ ਕਰ ਸਕਾਂ, ਬਟ ਮੇਰੀ ਉਹਨਾਂ ਨੇ ਕਿਸੇ ਵੀ ਗੱਲ ਦਾ ਗੌਰ ਨਹੀਂ ਕੀਤਾ। ਉਸ ਤੋਂ ਬਾਅਦ ਇੱਥੇ ਜਦੋਂ ਮੇਰੇ ਨਾਲ ਤੁਸੀਂ ਚੱਲੋਗੇ, ਮੈਨੂੰ ਇੱਥੇ 3-4 ਮਹੀਨੇ ਤੋਂ ਇੱਕ ਜਗ੍ਹਾ ਦੇਖੀ, ਸਪੇਅਰ ਜਗ੍ਹਾ ਸੀ ਜਿਹੜੀ ਕਿ ਕਿਸੇ ਵੀ ਬੰਦੇ ਦੇ ਵਰਤੋਂ ਦੇ ਵਿੱਚ ਨਹੀਂ ਆ ਰਹੀ ਸੀ। ਠੀਕ ਹੈ ਜੀ, ਮੈਂ ਉੱਥੇ ਜਾ ਕੇ ਸਿੰਪਲ ਚੇਅਰ ਲਗਾ ਕੇ ਬੈਠਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਗੁਜ਼ਾਰੇ ਯੋਗ ਮੈਂ ਉੱਥੇ ਚਾਰ ਦੀਵਾਰੀ ਖੜੀ ਕਰ ਦਿੱਤੀ। ਇਨ ਬਿਟਵੀਨ ਹੁੰਦਾ ਕੀ ਹੈ ਜੀ, ਜਦੋਂ ਚਾਰ ਦੀਵਾਰੀ ਖੜੀ ਕਰ ਦਿੱਤੀ, ਉਸ ਤੋਂ ਪਹਿਲਾਂ ਮੇਰੇ ਨਾਲ ਕੋਈ ਵੀ ਵਕੀਲ ਆ ਕੇ ਮੇਰੇ ਨਾਲ ਕੋਈ ਵੀ ਲੜਦਾ ਨਹੀਂ ਹੈ, ਕੋਈ ਇਸ਼ੂ ਕ੍ਰੀਏਟ ਨਹੀਂ ਕਰਦਾ। ਬਟ ਜਦੋਂ ਚਾਰ ਦੀਵਾਰੀ ਖੜੀ ਹੋ ਜਾਂਦੀ ਹੈ ਜੀ, ਤੇ ਉਸ ਤੋਂ ਬਾਅਦ ਮੇਰੇ ਕੋਲ ਪੰਜ ਵਕੀਲ ਆਉਂਦੇ ਨੇ ਤੇ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ: ਐਡਵੋਕੇਟ ਰਵਿੰਦਰਜੀਤ ਸਿੰਘ ਮਾਹਲ, ਸੁਖਮਨਪ੍ਰੀਤ ਸਿੰਘ, ਪ੍ਰੀਤਪਾਲ, ਕੁਲਜੀਤ ਸਿੰਘ, ਪ੍ਰਿਤਪਾਲ ਸਿੰਘ। ਠੀਕ ਹੈ ਜੀ, ਇਹਨਾਂ ਨੇ ਜ਼ਬਰਦਸਤੀ ਆ ਕੇ ਸਵੇਰੇ ਸਵੇਰੇ ਪਹਿਲਾਂ ਆ ਕੇ ਮੇਰੇ ਚੈਂਬਰ ਤੋਂ ਬੋਰਡ ਲਾਹ ਕੇ ਸੁੱਟ ਦਿੱਤਾ ਜੀ। ਠੀਕ ਹੈ, ਉਸ ਤੋਂ ਬਾਅਦ ਮੈਂ ਆਪਣੇ ਚੈਂਬਰ ਦੇ ਉੱਤੇ ਬਲੈਕ ਪੇਂਟ ਦੇ ਨਾਲ ਆਪਣਾ ਨਾਮ ਲਿਖ ਦਿੱਤਾ ਤੇ ਉਹਨਾਂ ਨੇ ਆ ਕੇ ਉਹ ਵੀ ਪੇਂਟ ਦੇ ਨਾਲ ਰਿਮੂਵ ਕਰ ਦਿੱਤਾ। ਉਸ ਤੋਂ ਬਾਅਦ ਉਹਨੂੰ ਧੱਕੇ ਨਾਲ ਹਿਲਾਉਣਾ ਸ਼ੁਰੂ ਕਰ ਦਿੱਤਾ, ਮੇਰੇ ਨਾਲ ਧੱਕਾ ਮੁੱਕੀ ਕੀਤੀ। ਮੇਰੇ ਨਾਲ ਦੋ ਫੀਮੇਲ ਲਾਇਰਸ ਨਹੀਂ ਜੋ ਸੀ, ਜੋ ਮੇਰਾ ਕੀ ਸਪੋਰਟ ਕਰਦੀਆਂ ਪਈਆਂ ਸੀ। ਠੀਕ ਹੈ ਜੀ, ਉਹਨਾਂ ਦੇ ਨਾਲ ਮੈਨ ਹੈਂਡਲਿੰਗ ਕੀਤੀ, ਬਹੁਤ ਹੀ ਜ਼ਿਆਦਾ ਬਦਸਲੂਕੀ ਕੀਤੀ ਜੀ। ਇਹਨਾਂ ਨੇ ਸਾਡੇ ਨਾਲ ਗਾਲ ਮੰਦਾ ਕੀਤਾ, ਸਾਨੂੰ ਬਹੁਤ ਜ਼ਿਆਦਾ ਅਬਿਊਜ਼ਿੰਗ ਲੈਂਗੁਏਜ ਯੂਜ਼ ਕੀਤੀ। ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਮੈਂ ਤੁਹਾਨੂੰ ਦਿਖਾ ਦੇਣਾ। ਇੱਥੇ ਸਾਰੇ ਦੇ ਸਾਰੇ ਚੈਂਬਰਸ ਇਸ ਤਰ੍ਹਾਂ ਪਏ ਨੇ, ਪਰ ਮੈਂ ਕਿਸੇ ਦੇ ਵੀ ਚੈਂਬਰਸ ਦੇ ਉੱਤੇ ਕੁਝ ਨਹੀਂ ਕਿਹਾ। ਮੈਂ ਆਪਣੇ ਗੁਜ਼ਾਰੇ ਯੋਗ ਟੈਂਪਰੇਰੀ ਦੀਵਾਰਾਂ ਕੀਤੀਆਂ। ਟੈਂਪਰੇਰੀ ਦੀਵਾਰਾਂ ਕਰਨ ਤੋਂ ਬਾਅਦ ਮੈਂ ਉਹਦੇ ਅੰਦਰ ਬਹਿਣਾ ਸ਼ੁਰੂ ਕੀਤਾ, ਪਰ ਇਹਨਾਂ ਨੇ ਸਾਰਿਆਂ ਨੇ ਇਸ਼ੂ ਕ੍ਰੀਏਟ ਕਰ ਦਿੱਤਾ। ਜਿਹੜਾ ਕਿ ਇਹ ਕਹਿੰਦੇ ਨੇ ਕਿ ਜਿਹੜਾ ਚੈਂਬਰ ਜਿਹੜੇ ਦੂਸਰੇ ਬੰਦੇ ਨੇ, ਜਿਨ੍ਹਾਂ ਦੇ ਮੈਂ ਐਡਵੋਕੇਟ ਨਾਮ ਲਿੱਤੇ, ਇਹ ਕਹਿੰਦੇ ਨੇ ਕਿ ਉਹਨਾਂ ਨੂੰ ਅਲਾਟ ਆ। ਕਿਤੇ ਵੀ ਉਹਨਾਂ ਦੇ ਰੈਜ਼ੋਲੂਸ਼ਨ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਕਿ ਉਹ ਜਗ੍ਹਾ ਅਲਾਟ ਆ। ਸਿਰਫ ਤੇ ਸਿਰਫ ਚੈਂਬਰ ਦਾ ਜਿਹੜਾ ਨੰਬਰ ਹੁੰਦਾ ਉਹ ਅਲਾਟ ਆ ਜੀ। ਜਿਹੜੀ ਇਹ ਜਗ੍ਹਾ ਸਰਕਾਰੀ ਜਗ੍ਹਾ, ਡੀਸੀ ਦੀ ਜਗ੍ਹਾ ਹੈ ਜੀ। ਕਿ ਮੈਂ ਡੀਸੀ ਸਾਹਿਬ ਦੇ ਕੋਲ ਆਪਣਾ ਪੱਖ ਰੱਖਿਆ ਤੇ ਡੀਸੀ ਸਾਹਿਬ ਨੇ ਮੇਰੀ ਐਪਲੀਕੇਸ਼ਨ ਮਾਰਕ ਕਰਕੇ ਉਹਨਾਂ ਨੂੰ ਕਹਿ ਦਿੱਤਾ ਜੀ ਕਿ ਤੁਸੀਂ ਬਾਅਦ ਵਿੱਚ ਆ ਕੇ ਤੁਹਾਡੇ ਪੱਖ ਦੇ ਉੱਤੇ ਗੌਰ ਕੀਤਾ ਜਾਏਗਾ ਜੀ। ਠੀਕ ਹੈ ਜੀ, ਪਰ ਹੁੰਦਾ ਕੀ ਹੈ ਜੀ, ਜਿਹੜੇ ਸਾਡੇ ਐਮ੍ਰਿਤਸਰ ਬਾਰ ਅਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਐਡਵੋਕੇਟ ਗੁਰਪ੍ਰੀਤ ਸਿੰਘ ਪਨੇਸਰ ਤੇ ਸਾਡੀ ਬਾਡੀ ਦੇ ਮੈਂਬਰ ਵਿੱਕੀ ਮਹਿਰਾ ਜਿਹੜੇ ਸੈਕਟਰੀ ਨੇ, ਠੀਕ ਹੈ ਜੀ, ਇਹ ਸਿਰਫ ਦੋ ਨਾਮ ਜਿਹੜੇ ਕਿ 3 ਤਰੀਕ 8ਵਾਂ ਮਹੀਨਾ 2025 ਨੂੰ ਇੱਥੇ ਪ੍ਰੈਜ਼ੈਂਟ ਹੋਏ, ਇਸ ਜਗ੍ਹਾ ਦੇ ਉੱਤੇ ਪ੍ਰੈਜ਼ੈਂਟ ਹੋਏ। ਉੱਥੇ ਜਗ੍ਹਾ ਤੇ ਪਹੁੰਚ ਕੇ ਇਹਨਾਂ ਨੇ ਸਾਰਾ ਜੋ ਵੀ ਸਾਡਾ ਹੈਗਾ ਸੀ ਡਿਸਪਿਊਟ ਜੋ ਚੱਲਦਾ ਪਿਆ ਸੀ, ਉਹ ਉਹਨਾਂ ਨੇ ਦੇਖਿਆ।
ਜਿਹੜਾ ਇਹ ਕਹਿੰਦੇ ਨੇ ਕਿ ਅਸੀਂ ਅਲਾਟਮੈਂਟ ਲੈਟਰ ਲਿਖਿਆ, ਸਿਰਫ ਤੇ ਸਿਰਫ ਇਹ ਦੋ ਵਕੀਲਾਂ, ਜਿਹੜੇ ਪ੍ਰੈਜ਼ੀਡੈਂਟ ਸਾਹਿਬ ਤੇ ਵਿੱਕੀ ਮਹਿਰਾ ਸਾਹਿਬ ਸੈਕਟਰੀ ਸਾਹਿਬ, ਇਹਨਾਂ ਦੇ ਹੀ ਨਾਮ ਨੇ, ਇਹਨਾਂ ਦੇ ਹੀ ਸਾਈਨ ਤੇ ਇਹਨਾਂ ਨੇ ਹੀ ਸਟੈਂਪਸ ਨੇ। ਬਾਕੀ ਬਾਡੀ ਕਿੱਥੇ ਗਈ ਜੀ? ਬਾਕੀ ਬਾਡੀ ਕਿੱਥੇ ਗਈ? ਜਦੋਂ ਇੱਕ ਰੈਜ਼ੋਲੂਸ਼ਨ ਕਿਸੇ ਵੀ ਤਰ੍ਹਾਂ ਦਾ ਪਾਸ ਹੁੰਦਾ, ਬਾਡੀ ਦਾ ਹਰ ਮੈਂਬਰ ਉਸ ਜਗ੍ਹਾ ਦੇ ਉੱਤੇ ਉਸ ਰੈਜ਼ੋਲੂਸ਼ਨ ਤੇ ਸਾਈਨ ਕਰਦਾ ਹੈ ਜੀ। ਤੇ ਜਦੋਂ ਮੈਂ ਅਰਜ਼ੀ ਦਿੱਤੀ, ਮੇਰੀ ਅਰਜ਼ੀ ਨੂੰ ਗੌਰ ਨਾ ਕਰਕੇ ਉਹਨਾਂ ਤੋਂ ਸਿਰਫ ਇੱਕ ਫੇਵਰੇਟਿਜ਼ਮ ਬਲੌਕ ਹੈਗਾ ਤਾਂ ਕਰਕੇ, ਉਹਨਾਂ ਦਾ ਫੇਵਰੇਟਿਜ਼ਮ ਬਲੌਕ ਦੇ ਕਰਕੇ ਉਹਨਾਂ ਨੇ ਮੇਰੇ ਪੱਖ ਦੀ ਗੱਲ ਨਹੀਂ ਕੀਤੀ ਤੇ ਉਹਨਾਂ ਦੇ ਵੱਲੋਂ ਗੱਲ ਕਰਕੇ ਬੈਕ ਡੇਟ ਦੇ ਵਿੱਚ ਅਲਾਟਮੈਂਟ ਲੈਟਰ ਬਣਾ ਕੇ ਦਿੱਤਾ।
ਸਰ, ਤੁਹਾਡੇ ਕੋਲ ਉਹ ਵਾਲਾ ਲੈਟਰ ਇਸ ਟਾਈਮ ਤੇ ਅਵੇਲੇਬਲ ਹੈਗਾ ਅਲੋਟਮੈਂਟ ਲੈਟਰ?
ਹਾਂਜੀ ਜੀ, ਮੇਰੇ ਕੋਲ ਹੈਗਾ ਜੀ, ਸਬੂਤ ਹੈਗਾ ਜੀ ਉਹਦਾ, ਜਿਹਦੇ ਵਿੱਚ ਸਿਰਫ ਤੇ ਸਿਰਫ ਦੋ ਮੋਹਰਾਂ ਸ਼ੋਅ ਕਰਨ ਡੀਆਂ ਤੇ ਹੋਰ ਕਿਤੇ ਵੀ ਐ ਨਹੀਂ ਦੱਸਿਆ ਗਿਆ ਕਿ ਉਹ ਜਗ੍ਹਾ ਕਿਹੜੀ ਹੈਗੀ। ਸਿਰਫ ਤੇ ਸਿਰਫ ਨੰਬਰ ਅਲਾਟ ਕੀਤਾ, ਨਾ ਕੋਈ ਸਾਈਟ ਪਲਾਨ, ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਦਾ ਮੈਂਸ਼ਨ ਨਹੀਂ ਕੀਤਾ ਜੀ ਉਹਦੇ 'ਚ।
ਤੇ ਜਿੱਦਾਂ ਹੁਣ ਤੁਸੀਂ ਕਿਹਾ ਸੀ ਕਿ ਬੋਰਡ ਲੱਗਾ ਹੋਇਆ ਹੈ ਤੁਹਾਡਾ ਤੇ ਬੋਰਡ ਜਿਹੜਾ ਹੈ ਉਹ ਤੋੜਿਆ ਗਿਆ, ਉਸ ਚੀਜ਼ ਦੇ ਤੁਹਾਡੇ ਕੋਲ
ਮੇਰੇ ਕੋਲ ਹਾਂਜੀ ਸਬੂਤ ਹੈਗੇ ਜੀ। ਜਦੋਂ ਮੈਂ ਇੱਥੇ ਚਾਰ ਦੀਵਾਰੀ ਕੀਤੀ, ਮੈਂ ਆਪਣਾ ਬੋਰਡ ਲਾਇਆ ਜੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਮੇਰਾ ਬੋਰਡ ਸੁੱਟ ਦਿੱਤਾ। ਮੇਰੇ ਕੋਲ ਉਹਦੀਆਂ ਸਾਰੀਆਂ ਫੋਟੋਗ੍ਰਾਫਸ ਹੈਗੀਆਂ। ਉਸ ਤੋਂ ਬਾਅਦ ਮੈਂ ਪੇਂਟ ਦੇ ਨਾਲ ਲਿਖਿਆ, ਪੇਂਟ ਦੇ ਨਾਲ ਨਾਮ ਲਿਖਣ ਤੋਂ ਬਾਅਦ ਇਹਨਾਂ ਨੇ ਉਹਨੂੰ ਵੀ ਰਿਮੂਵ ਕੀਤਾ। ਮੇਰੇ ਕੋਲ ਉਹਦੇ ਵੀ ਪ੍ਰੂਫ ਹੈਗੇ ਜੀ।
ਸਰ, ਕਿੰਨਾ ਟਾਈਮ ਹੋ ਗਿਆ ਤੁਸੀਂ ਸ਼ੈੱਡ ਬਣਾਏ?
ਮੈਨੂੰ ਭਾਜੀ 3 ਤਰੀਕ ਨੂੰ ਮੈਂ ਇੱਥੇ ਸ਼ੈੱਡ ਬਣਾਈ ਹੈ ਜੀ, ਟੈਂਪਰੇਰੀ ਸ਼ੈੱਡ ਹੈ ਜੀ, ਜਿੱਥੇ ਮੈਂ ਬੈਠ ਕੇ ਆਪਣੇ ਗੁਜ਼ਾਰੇ ਯੋਗ ਪ੍ਰੈਕਟਿਸ ਕਰ ਸਕਾਂ, ਠੀਕ ਹੈ ਜੀ। ਉਸ ਦਿਨ ਤੋਂ ਲੈ ਕੇ ਅੱਜ ਤੱਕ, 3 ਤਰੀਕ ਤੋਂ ਲੈ ਕੇ ਦੇਖ ਲਓ, ਤੁਸੀਂ ਦੇਖ ਸਕਦੇ ਹੋ ਅੱਜ 5 ਕੇ 6 ਤਰੀਕ ਹੋ ਚੱਲੀ ਹੈ ਜੀ, 5 ਤਰੀਕ ਹੋ ਚੱਲੀ ਹੈ ਜੀ। ਮੈਂ ਅੱਜ ਤੱਕ ਘਰ ਨਹੀਂ ਗਿਆ। ਰਾਤ ਨੂੰ ਮੈਂ ਇੱਥੇ ਰਹਿੰਦਾ। ਮੇਰੀ ਜਾਨ ਮਾਲ ਨੂੰ ਧਮਕੀ ਦਿੰਦੇ ਆ ਜੀ, ਠੀਕ ਹੈ, ਕਿ ਤੇਰੀ ਆਪਾਂ ਤੈਨੂੰ ਕੁਛ ਨਾ ਕੁਛ ਕਰ ਦੇਣਾ ਜਾਂ ਜਗ੍ਹਾ ਛੱਡ ਦੇ।
ਸਰ, ਕੀ ਮੰਨਦੇ ਹੋ, ਕੀ ਕਾਰਨ ਤੁਸੀਂ ਸਮਝਦੇ ਹੋ, ਕਿਉਂਕਿ ਬਾਰ ਐਸੋਸੀਏਸ਼ਨ ਦੇ ਵਿੱਚ ਬਹੁਤ ਸਾਰੇ ਐਡਵੋਕੇਟਸ ਹੈਗੇ ਆ ਤੇ ਸਿਰਫ ਤੁਹਾਡੇ ਨਾਲ ਹੀ ਕਿਉਂ ਇੰਜ ਕੀਤਾ ਜਾ ਰਿਹਾ?
ਕਿਉਂਕਿ ਮੈਡਮ, ਇਹ ਤਾਂ ਕਰਕੇ ਕੀਤਾ ਜਾ ਰਿਹਾ, ਉਹ ਪੈਸੇ ਭਰਦੇ ਆ ਜੀ। ਇੱਥੇ ਇੱਕ ਇੱਕ ਚੈਂਬਰ, ਤੁਸੀਂ ਮੇਰੇ ਨਾਲ ਚੱਲੋ, 10-10 ਲੱਖ ਰੁਪਏ ਦਾ ਚੈਂਬਰ ਮਿਲਦਾ ਪਿਆ ਜੀ। ਕੀ ਕੀਮਤ ਹੈਗੀ? ਇੱਥੇ ਰਜਿਸਟਰੀਆਂ ਹੋ ਰਹੀਆਂ ਚੈਂਬਰਾਂ ਦੀਆਂ।
ਸਰ, ਕਿੰਨਾਂ ਨੂੰ ਪੈਸੇ ਭਰਦੇ, ਕੋਈ ਉਹਦਾ ਪ੍ਰੂਫ ਹੈਗਾ ਤੁਹਾਡੇ ਕੋਲ?
ਭਾਜੀ, ਸਭ ਕੁਝ ਤੁਸੀਂ ਮੇਰੇ ਨਾਲ ਚੱਲੋਗੇ, ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਜੀ, ਠੀਕ ਹੈ। ਕਿੱਥੇ ਕਿੱਥੇ ਇਲੀਗਲ ਤਰੀਕੇ ਨਾਲ ਚੈਂਬਰ ਬਣੇ, ਡੀਸੀ ਦੀ ਪਰਮਿਸ਼ਨ ਤੋਂ ਬਿਨਾਂ ਚੈਂਬਰ ਕਿਸ ਤਰ੍ਹਾਂ ਬਣ ਗਏ, ਠੀਕ ਹੈ ਜੀ। ਜੇਕਰ ਡੀਸੀ ਸਾਹਿਬ ਕਹਿੰਦੇ ਨੇ ਕਿ ਇੱਥੇ ਕੰਸਟਰਕਸ਼ਨ ਨਹੀਂ ਹੋਏਗੀ ਤੇ ਫਿਰ ਕਿਸ ਤਰ੍ਹਾਂ ਇਹ ਸਾਰੇ ਦੇ ਸਾਰੇ ਬਲਾਕਸ, ਮੈਂ ਤੁਹਾਨੂੰ ਦਿਖਾਊਂਗਾ, ਮੇਰੇ ਨਾਲ ਚੱਲਿਓ, ਕਿਸ ਤਰ੍ਹਾਂ ਇੱਥੇ ਚੈਂਬਰਸ ਬਣੇ।
ਹੁਣ ਤੁਸੀਂ
ਇਹਦਾ ਮਤਲਬ ਇਹ ਪ੍ਰਧਾਨ ਜੀ ਨੇ ਤੇ ਸਾਰੀ ਬਾਡੀ ਨੇ ਬੈਠ ਕੇ, ਪਲੱਸ ਜਿਹੜਾ ਇੱਥੇ ਦਾ ਚੌਂਕੀ ਇੰਚਾਰਜ ਹੈਗਾ ਕਰਨਜੀਤ ਸਿੰਘ ਤੇ ਮੁੰਸ਼ੀ ਵਿਸ਼ਵ ਸ਼ਰਮਾ, ਇਹਨਾਂ ਨੇ ਪੈਸੇ ਖਾ ਕੇ, ਇਹਨਾਂ ਨੇ ਛੁੱਟੀਆਂ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਦੇ ਨਾਲ ਰਾਤੋਂ ਰਾਤ ਚੈਂਬਰ ਖੜੇ ਕੀਤੇ।
ਸਰ, ਧਮਕੀਆਂ ਕੌਣ ਲਗਾ ਰਿਹਾ, ਪਹਿਲੇ ਦੱਸੋ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਨੂੰ ਜਿਹੜੇ ਮੈਂ ਪੰਜ ਵਕੀਲਾਂ ਦੇ ਨਾਮ ਦੱਸੇ, ਜਿਨ੍ਹਾਂ ਨੇ ਮੇਰੇ ਨਾਲ ਹਾਥਾਪਾਈ ਕੀਤੀ, ਇਹਨਾਂ ਨੇ ਮੈਨੂੰ ਜਾਨ ਮਾਲ ਦੀ ਧਮਕੀ ਦਿੱਤੀ ਹੈ ਜੀ। ਮੈਂ ਦੁਬਾਰਾ ਤੋਂ ਨਾਮ ਤੁਹਾਨੂੰ ਰਿਪੀਟ ਕਰ ਦਿੰਦਾ ਜੀ: Advocate Ravinderjit Singh, advocate Sukhmanpreet Singh, advocate Pritpal Singh, Kuljit Singh and Preetpal Singh ji. ਇਹਨਾਂ ਨੇ ਮੈਨੂੰ ਜਦੋਂ ਮੇਰੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਨਾਲ ਜਿਹੜੀ ਦੋ ਫੀਮੇਲ ਲਾਇਰ ਸੀ, ਉਹਨਾਂ ਦੇ ਨਾਲ ਵੀ ਇਹਨਾਂ ਨੇ ਧੱਕਾ ਮੁੱਕੀ ਕੀਤੀ। ਮੇਰੇ ਕੋਲ ਉਹਦੇ ਵੀਡੀਓਜ਼ ਪਈਆਂ ਹੋਈਆਂ ਮੇਰੇ ਫੋਨ ਦੇ ਵਿੱਚ।
ਤੁਸੀਂ ਇਹਨਾਂ ਦੀ ਕੋਈ ਕੰਪਲੇਂਟ ਕੀਤੀ?
ਮੈਂ ਕੀਤੀ ਜੀ ਕੰਪਲੇਂਟ, ਪਰ ਮੇਰੀ ਕੰਪਲੇਂਟ ਨਾ ਤੇ ਐਸਐਚਓ ਸਿਵਲ ਲਾਈਨ ਨੇ ਲਿੱਤੀ ਤੇ ਨਾ ਹੀ ਚੌਂਕੀ ਇੰਚਾਰਜ ਨੇ ਲਿੱਤੀ। ਉਸ ਤੋਂ ਬਾਅਦ ਮੈਂ ਡੀਸੀ ਦਫ਼ਤਰ ਵੀ ਗਿਆ, ਸੀਪੀ ਸਾਹਿਬ ਦੇ ਕੋਲ ਵੀ ਅੱਜ ਪੇਸ਼ ਹੋਇਆ ਤੇ ਮੈਨੂੰ ਉਹਦਾ ਯੂਆਈਡੀ ਨੰਬਰ ਵੀ ਆ ਗਿਆ, ਪਰ ਹੁਣ ਤੱਕ ਉਹ ਉਸ ਚੀਜ਼ ਦੇ ਉੱਤੇ ਕੋਈ ਕਾਰਵਾਈ ਨਹੀਂ ਜੀ ਹੋਈ। ਮੈਂ ਪ੍ਰਧਾਨ ਜੀ ਨੂੰ ਵੀ ਇਸ ਚੀਜ਼ ਦਾ ਕਿਹਾ ਕਿ ਸਰ, ਮੇਰੇ ਨਾਲ ਜੋ ਫੀਮੇਲ ਲਾਇਰ ਸੀ ਤੇ ਮੇਰੇ ਨਾਲ ਜੋ ਅਬਿਊਜ਼ਿੰਗ ਲੈਂਗੁਏਜ ਯੂਜ਼ ਹੋਈ ਹੈ ਜਾਂ ਹੱਥਾਂ ਮੁੱਕੀ ਹੋਈ ਹੈ, ਉਹਦੇ ਉੱਤੇ ਪਹਿਲਾਂ ਕਾਰਵਾਈ ਕੀਤੀ ਜਾਵੇ, ਫਿਰ ਇਸ ਚੀਜ਼ ਤੇ ਆਇਆ ਜਾਏਗਾ ਜੀ।
ਸਰ, ਜਿੱਦਾਂ ਹਾਂਜੀ ਸਰ, ਉਹਦੇ ਵਿੱਚ ਜਿੱਦਾਂ ਕਿ ਤੁਸੀਂ ਕਿਹਾ ਸੀ ਕਿ ਸਿਰਫ ਦੋ ਹੀ ਸਟੈਂਪਸ ਨੇ, ਕੀ ਸਮਝਦੇ ਹੋ ਕਿ ਬਾਕੀ
ਜੀ।
Star TV News.
authorities ਦੇ ਸਾਈਨ ਜਾਂ Stamp ਕਿਉਂ ਨਹੀਂ ਆਏ?
ਦੇਖੋ ਮੈਡਮ, ਉਹ ਇਸ ਕਰਕੇ ਨਹੀਂ ਉੱਥੇ ਹੈਗੇ ਸੀ ਕਿਉਂਕਿ ਉਸ ਟਾਈਮ ਦੇ ਵਿੱਚ ਸਿਰਫ ਦੋ ਜਣੇ ਆਏ। 3 ਤਰੀਕ ਨੂੰ ਸਿਰਫ ਦੋ ਜਣੇ ਆਏ, ਇੱਕ ਪ੍ਰੈਜ਼ੀਡੈਂਟ ਜੀ ਤੇ ਇੱਕ ਸੈਕਟਰੀ, ਠੀਕ ਹੈ ਜੀ। ਸਿਰਫ ਉਹ ਆਪਣੇ ਬੈਕ ਡੇਟ ਦੇ ਵਿੱਚ ਆਪਣੇ ਆਪ ਨੂੰ ਬਚਾਉਣ ਵਾਸਤੇ ਉਹਨਾਂ ਨੇ ਇਹ ਦੋ ਸਟੈਂਪਸ ਲਾਈਆਂ। ਕੋਰਟ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਟ੍ਰਾਈਕ ਜਾਂ ਰੈਜ਼ੋਲੂਸ਼ਨ ਪਾਸ ਹੁੰਦਾ ਹੈ ਜੀ, ਪੂਰੀ ਦੀ ਪੂਰੀ ਜਿੰਨੀ ਵੀ ਬਾਡੀ ਮੈਂਬਰਸ ਨੇ, ਉਹਨਾਂ ਦੇ ਸਾਰਿਆਂ ਦੇ ਸਾਈਨ ਹੁੰਦੇ ਨੇ। ਸਿਰਫ ਤੇ ਸਿਰਫ ਇਸ ਚੀਜ਼ ਨੂੰ ਬਚਾਉਣ ਦੇ ਕਰਕੇ ਉਦੋਂ ਸਿਰਫ ਦੋ ਜਣੇ ਪੇਸ਼ ਉੱਥੇ ਹੈਗੇ ਸੀ ਮੌਕੇ ਤੇ, ਤੇ ਉਹਨਾਂ ਨੇ ਦੋ ਜਣਿਆਂ ਨੇ ਸਟੈਂਪ ਲਾ ਕੇ ਦੇ ਦਿੱਤੀ ਜੀ।
ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦਾ ਹਾਂ ਜੀ ਕਿ ਜੇਕਰ ਇਹ ਸਾਰੇ ਚੈਂਬਰ ਲੀਗਲ ਨੇ ਤੇ ਮੇਰਾ ਵੀ ਚੈਂਬਰ ਲੀਗਲ ਹੈ ਜੀ, ਜੋ ਮੈਂ ਕਿ ਟੈਂਪਰੇਰੀ ਪਾਇਆ, ਠੀਕ ਹੈ। ਤੇ ਜੇਕਰ ਮੇਰਾ ਇਲੀਗਲ ਹੈ ਤੇ ਸਾਰੇ ਇਲੀਗਲ ਆ। ਜੇਕਰ ਮੇਰਾ ਢੱਠੂਗਾ ਤੇ ਮੈਂ ਸਾਰਿਆਂ ਨੂੰ ਨਾਲ ਲੈ ਕੇ ਜਾਊਂਗਾ ਜੀ, ਸਾਰਿਆਂ ਦੇ ਢੱਠਣ, ਕਿਉਂਕਿ ਇੱਥੇ ਕਿਸੇ ਦੇ ਵੀ ਚੈਂਬਰ ਦੀ ਪਰਮਿਸ਼ਨ ਡੀਸੀ ਸਾਹਿਬ ਵੱਲੋਂ ਨਹੀਂ ਮਿਲੀ ਹੋਈ ਹੈ, ਠੀਕ ਹੈ।
ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ, ਫਿਰ ਅੱਗੇ ਅਗਲੀ ਸਟੈਪ ਕੀ ਲਿੱਤਾ ਜਾਏ?
ਮੈਂ ਜੀ ਸੁਪਰੀਮ ਕੋਰਟ ਕੋ ਵੀ ਜਾਊਂਗਾ, ਹਾਈ ਕੋਰਟ ਕੋਲ ਵੀ ਜਾਊਂਗਾ ਜੀ। ਮੈਂ ਰਿਟ ਪਾਊਂਗਾ ਕਿ ਜੋ ਮੇਰੇ ਨਾਲ ਧੱਕੇ ਮੁੱਕੀ ਕੀਤੀ, ਨਾ ਇਨਸਾਫੀ ਕੀਤੀ ਹੈ, ਠੀਕ ਹੈ ਜੀ, ਮੈਂ ਉਸ ਬਰਖਲਾਫ ਧਰਨੇ ਵੀ ਲਾਊਂਗਾ, ਠੀਕ ਹੈ। ਜੋ ਇਹ ਮੇਰੇ ਨਾਲ ਕਰਦੇ ਪਏ ਆ, ਕਿਹੋ ਜਿਹੇ ਪ੍ਰਧਾਨ ਹੈਗੇ ਜੀ, ਸਿਰਫ ਇੱਕ ਫੇਵਰਟਿਜ਼ਮ ਨੂੰ ਲੈ ਕੇ, ਇੱਕ ਫੇਵਰਟਿਜ਼ਮ ਨੂੰ ਲੈ ਕੇ। ਮੈਂ ਗਰੀਬ ਘਰ ਦਾ ਬੱਚਾ ਹਾਂ ਜੀ, ਮੈਂ ਕਿੱਥੇ ਜਾਵਾਂ ਦੱਸੋ?
ਕੋਈ ਨਿੱਜੀ ਦੁਸ਼ਮਣੀ ਜਾਂ ਕੋਈ
ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ ਜੀ ਸਾਡੀ, ਸਿਰਫ ਤੇ ਸਿਰਫ ਪੈਸੇ ਦੀ ਗੱਲ ਹੈਗੀ।
ਤੇ ਤੁਸੀਂ
ਉਹ ਪੈਸੇ ਚੜਾ ਸਕਦੇ ਨੇ। ਮੈਨੂੰ ਵੀ 5 ਲੱਖ ਰੁਪਇਆ ਉਹਨਾਂ ਨੇ ਕਿਹਾ ਸੀ, ਮੇਰੇ ਕੋਲ ਪੈਸੇ ਨਹੀਂ ਹੈਗੇ ਦੇਣ ਵਾਸਤੇ, ਇਸ ਕਰਕੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ।
ਪੈਸੇ ਮੰਗਣ ਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਭਾਜੀ, ਇੱਥੇ ਸਾਰੇ ਚੈਂਬਰ ਇਸ ਤਰ੍ਹਾਂ ਹੀ ਪੈਂਦੇ ਜੀ, ਸਾਰਿਆਂ ਦੇ ਪ੍ਰੂਫ ਜਿਹੜੇ ਮੇਰੇ ਨਾਲ ਚੱਲੋਗੇ ਮੈਂ ਤੁਹਾਨੂੰ ਦਿਖਾ ਦਾਂਗਾ ਜੀ।
ਤੇ ਪ੍ਰਧਾਨ ਉਹਨਾਂ ਕੋਲ ਤਾਂ ਤੁਸੀਂ ਗੱਲ ਕੀਤੀ ਤੇ ਕੋਈ ਵਿਸ਼ਵਾਸ ਨਹੀਂ ਦਿਵਾਇਆ ਗਿਆ ਉਹਨਾਂ ਨੂੰ ਤਾਂ?
ਆਪਣੇ ਮੇਲੇ ਦੀ ਖੁਸ਼ੀ ਦੇ ਵਿੱਚ ਇੱਕ ਲੰਗਰ ਸੇਵਾ ਕਰਦੇ ਆ, ਦਰਸ਼ਨ ਕਰਦੇ ਆ।
ਨਹੀਂ ਜੀ, ਪ੍ਰਧਾਨ ਹੋਣਾ ਕੋਲੋਂ ਮੈਂ ਬਹੁਤ ਵਾਰੀ ਬੇਨਤੀ ਕੀਤੀ ਕਿ ਪ੍ਰਧਾਨ ਜੀ, ਮੈਨੂੰ ਇੱਕ ਜਗ੍ਹਾ ਦੀ ਜ਼ਰੂਰਤ ਹੈ, ਪਰ ਉਹਨਾਂ ਨੇ ਮੇਰੀ ਗੱਲ ਤੇ ਕਦੀ ਗੌਰ ਨਹੀਂ ਜੇ ਕੀਤਾ।
ਵੀ ਹੋ ਗਿਆ ਇਹ ਬਸ ਆਪਾਂ 10 15 ਜਾਣੇ ਹੈਗੇ ਆ, ਜਿਹੜੇ ਪਰਿਵਾਰ ਵਾਂਗੂ ਬਸ ਦਾਤਾ ਦੀ ਖੁਸ਼ੀ ਵਿੱਚ ਸ਼ਾਮਲ ਹੁੰਦੇ ਆ।
ਤੇ ਅੱਜ ਫਿਰ ਕਿਸ ਤਰ੍ਹਾਂ ਇੱਕ ਫੇਵਰਟਿਜ਼ਮ ਪਰਸਨ ਦੇ ਕੋਲ ਆ ਕੇ, ਫੇਵਰਟਿਜ਼ਮ ਏ ਬਲਾਕ ਦੇ ਕੁਝ
ਗੱਦੀ ਨਸ਼ੀਨ ਬਾਬਾ ਜੀ ਦਾ ਕੀ ਨਾਮ ਹੈ?
ਬਾਬਾ ਨੂਰੇ ਸ਼ਾਹ ਸਰਕਾਰ, ਇਹਨਾਂ ਦੇ ਸੇਵਾਦਾਰ ਰਹੇ ਨੇ ਦੀਨ ਦਿਆਲ ਸਰਕਾਰ,
ਵਕੀਲਾਂ ਦੇ ਨਾਲ ਆ ਕੇ ਮੈਨੂੰ ਕਹਿੰਦੇ ਆ ਜੀ ਚੈਂਬਰ ਹਟਾ ਲਓ। ਮੈਂ ਕਿੱਥੇ ਬੈਠਾ? ਮੈਂ ਆਪਣੀ ਪ੍ਰੈਕਟਿਸ ਕਿੱਥੇ ਕੰਟੀਨਿਊ ਕਰਾਂ?
ਉਹ ਵੀ ਪਾਠ ਰੋਜ਼ਾ ਬੜਿਆਂ ਦੀਆਂ ਮੁਰਾਦਾਂ ਪੂਰੀਆਂ ਹੋਈਆਂ, ਸਾਡੀਆਂ ਵੀ ਹੋਈਆਂ।
ਮੈਂ ਵੀ ਆਪਣੇ ਘਰ ਦੇ ਵਿੱਚ ਰੋਜ਼ੀ ਰੋਟੀ ਕਮਾ ਕੇ ਲੈ ਕੇ ਜਾਣੀ ਹੈ।
ਅਸੀਂ ਉਪਰਾਲਾ ਕਰਦੇ ਆ, ਸਾਡੇ ਪੁੱਤਰ ਮੰਗ ਜਾਂਦੇ ਆ।
ਮੇਰੇ ਕੋਲ ਸਿਰਫ ਤੇ ਸਿਰਫ ਮੈਂ ਹੀ ਇੱਕ ਇਕੱਲਾ ਸਹਾਰਾ ਹੈਗਾ ਜੀ।
ਇਲਾਕਾ ਕਿਹੜਾ ਜੀ?
ਇਹ ਇਲਾਕਾ ਹੈ ਜੀ ਇਸਲਾਮਾਬਾਦ, ਰੇਲਵੇ ਕ੍ਰੋਸਿੰਗ ਹੈਗੀ ਨਾਲ ਹੀ, ਜਿਹੜੀ ਕਿ ਇਹ ਬਹੁਤ ਪੁਰਾਣੀ ਹੈ।
ਲੋ ਲੱਗਾ ਸੀ।
ਇਹ ਕਮ ਸੇ ਕਮ ਮੇਰੇ ਹਿਸਾਬ ਨਾਲ ਅੰਗਰੇਜ਼ਾਂ ਦੇ ਟਾਈਮ ਦੀ ਦਰਗਾਹ ਹੈ ਬਸ। ਲੇਕਿਨ ਇਹ ਕਿ ਜਿਨ੍ਹਾਂ ਦੀ ਮੁਰਾਦ ਪੂਰੀ ਹੋ ਰਹੀ ਹੈ, ਉਹ ਇਹਨੂੰ ਵਧਾਈ ਜਾ ਰਹੇ ਨੇ, ਦਾਤਾ ਸਰਕਾਰ ਦੇਈ ਜਾ ਰਹੇ ਨੇ।
ਕੀ ਕਾਲੀ ਹੋਣ ਦੀ ਲੋ ਲੱਗਾ ਸੀ।
ਅੱਜ ਜਿੰਨੇ ਵੀ ਸ਼ਰਧਾਲੂ ਇੱਥੇ ਆਏ ਆ ਤੇ ਇਹਨਾਂ ਦਾ ਕੀ ਮੈਸੇਜ ਦੇਣਾ ਚਾਹੋਗੇ?
ਜੀ ਜੀ, ਮੈਸੇਜ ਮੇਰਾ ਇਹੀ ਹੈ ਕਿ ਇਹੀ ਪੀਰ ਫਕੀਰਾਂ ਨੇ ਹੀ ਅੱਜ ਦੇ ਟਾਈਮ ਤੱਕ ਵੀ ਜਿੱਥੇ ਕਿ ਇੰਨਾ ਕੁਝ ਹੋ ਰਿਹਾ ਵਾ, ਇਹ ਦੁਨੀਆ ਨੂੰ ਚਲਾ ਰਹੇ ਆ ਨਾ, ਇਹਨਾਂ ਦੀਆਂ ਬੰਦਗੀਆਂ ਨੇ, ਇਹ ਆਪਣੇ ਲਈ ਨਹੀਂ, ਲੋਕਾਂ ਲਈ ਮੰਗ ਗਏ ਨੇ।
ਕਦੇ ਲਾਈਟ ਜਗਾਈ
ਤੇ ਇਹਨਾਂ ਦੇ ਵਚਨ ਐਸੇ ਨੇ ਕਿ ਸਰਕਾਰਾਂ ਨੂੰ ਮੰਨਣੇ ਹੀ ਪੈਂਦੇ। ਤੇ ਮੇਰਾ ਮੈਸੇਜ ਇਹੀ ਹੈ, ਇਸ ਤਰ੍ਹਾਂ ਹੀ ਸਰਕਾਰਾਂ ਦੇ ਨਾਲ ਜੁੜ ਕੇ ਜੋ ਵੀ ਆਪਣੇ ਦਿਲ ਦਾ ਮੁਰਾਦ ਆ ਦੱਸੋ, ਉਹ ਜ਼ਰੂਰ ਪੂਰੀ ਕਰਦੇ ਨੇ।
ਬਾਈ, ਪਿੱਛੇ ਆਇਆ ਕਰੋ ਤੁਸੀਂ, ਇਹਨਾਂ ਨੂੰ ਨਹੀਂ ਆ।
ਇਹੀ ਤਾਕਤਾਂ ਨੇ। ਜੈਕਾਰਾ ਬਾਬਾ ਡੋਰੇ ਸ਼ਾਹ ਸਰਕਾਰ ਜੀ ਦਾ,
ਬੋਲ ਸੱਚੇ ਦਰਬਾਰ ਕੀ।
ਗੀਤਾ ਗਿੱਲ ਜੀ, ਠੀਕ ਹੈ।
ਜੈਕਾਰਾ ਬਾਬਾ ਦੀਨ ਦਿਆਲ ਸਰਕਾਰ ਜੀ ਦਾ।
ਇਹ ਇੱਕ ਸਾਡਾ ਬੱਚਾ ਆ, ਵਕੀਲ ਹੈ, ਇਹਦਾ ਬੇਟੇ ਦਾ ਨਾਮ ਹੈ ਰਾਜਨ। ਇਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਣ ਡਿਆ ਆ। ਇਸ ਕਰਕੇ ਫਿਰ ਅੱਜ ਇਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਤੇ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਅਸੀਂ ਤੇਰਾ ਸਾਥ ਦੇਵਾਂਗੇ।
Star TV News.
ਅਸੀਂ ਇਹ ਕਹਿੰਦੇ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ, ਉਹ ਅੱਗੇ ਆਏ। ਠੀਕ ਹੈ, ਤੁਸੀਂ ਵੀ ਕੀਤਾ ਕੰਮ, ਤੁਹਾਡੇ ਨਾਲ ਵੀ ਹੋਇਆ ਹੋਏਗਾ ਜੋ ਵੀ ਵਕੀਲ ਆ, ਪਰ ਫਿਰ ਵੀ ਸਾਨੂੰ ਨਾ ਨੌਜਵਾਨਾਂ ਨੂੰ ਜਿੰਨਾ ਹੋ ਸਕਦਾ ਅੱਗੇ ਲਿਆਈਏ, ਨਾ ਕਿ ਉਹਨਾਂ ਨੂੰ ਆਪਾਂ ਹਰਾਸਟ ਕਰੀਏ। ਜੇ ਉਹਨਾਂ ਨੂੰ ਹਰਾਸਟ ਅਸੀਂ ਕਰਾਂਗੇ, ਫਿਰ ਕੱਲ੍ਹ ਨੂੰ ਤੁਹਾਨੂੰ ਪਤਾ ਹੀ ਹੈ ਜੋ ਕੁਛ ਚੱਲਣ ਡਿਆ ਆ, ਡਰੱਗਸ ਚੱਲਣ ਡਈ ਹੈ, ਸਭ ਕੁਛ ਚੱਲਣ ਡਿਆ। ਜਿੰਨਾ ਵੀ ਹੋ ਸਕਦਾ, ਜਦ ਸਰਕਾਰਾਂ ਕਹਿੰਦੀਆਂ ਕਿ ਨੌਜਵਾਨਾਂ ਨੂੰ ਮੌਕਾ ਮਿਲੇ, ਜੇ ਮੌਕਾ ਮਿਲਦਾ ਹੈ ਨਾ, ਸਾਨੂੰ ਹੱਥ ਫੜ ਕੇ ਨੌਜਵਾਨਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਕਿ ਨਾ ਕਿ ਪਿੱਛੇ, ਕਿ ਨਾ ਕਿ ਬੱਚਾ ਹਰਾਸਟ ਹੋਵੇ। ਚਲੋ ਠੀਕ ਹੈ, ਅੱਜ ਉਹ ਚੈਂਬਰ ਚੱਕ ਲੈਂਦਾ, ਉਹਦੇ ਵਿੱਚ ਜੇ ਉਹ ਕੁਛ ਕਰ ਲੈਂਦਾ ਆ ਤੇ ਫਿਰ ਵੀ ਤਾਂ ਤੁਹਾਨੂੰ ਕੋਰਟ ਵੱਲ ਜਾਣਾ ਹੀ ਪੈਣਾ ਆ। ਉਹਨਾਂ ਦੇ ਘਰ ਦੇ ਤੁਹਾਡੇ 'ਤੇ ਕੁਛ ਨਹੀਂ ਕਰਨਗੇ, ਲੀਗਲ ਨੋਟਿਸ ਲੈਣਗੇ, ਕੁਛ ਵੀ ਕਰਨਗੇ। ਸਾਨੂੰ ਪਹਿਲਾਂ ਇਹ ਦੇਖਣਾ ਚਾਹੀਦਾ ਕਿ ਬੱਚਿਆਂ 'ਚ ਅੱਜ ਕੱਲ੍ਹ ਦੇ 'ਚ ਸਹਿਣਸ਼ੀਲਤਾ ਨਹੀਂ ਹੈ। ਜੇ ਸਹਿਣਸ਼ੀਲਤਾ ਹੋਵੇ, ਜੇ ਕੋਈ ਬੱਚਾ ਕਮਾਈ ਕਰਕੇ ਖਾਣ ਡਿਆ ਨਾ, ਉਹਨੂੰ ਮੌਕਾ ਦਿੱਤਾ ਜਾਵੇ, ਨਾ ਕਿ ਇਸ ਤਰ੍ਹਾਂ। ਹਾਂ, ਫਿਰ ਜੇ ਬੱਚੇ ਗੁੰਡਾਗਰਦੀ ਕਰਦੇ ਆ, ਤੁਹਾਡੇ 'ਤੇ ਕੁਛ ਵੀ ਐਕਸ਼ਨ ਹੁੰਦਾ, ਫਿਰ ਤੁਸੀਂ ਕਹਿੰਦੇ ਕਿ ਵਕੀਲਾਂ ਦੇ ਨਾਲ ਆਹ ਕੁਛ ਹੋ ਗਿਆ, ਆਹ ਕੁਛ ਹੋ ਗਿਆ, ਆਹ ਕੁਛ। ਜੇ ਪ੍ਰਧਾਨਗੀਆਂ ਲਈਆਂ ਆ ਨਾ ਹੱਥ ਜੋੜ ਕੇ, ਤੇ ਹੱਥ ਜੋੜ ਕੇ ਆਪਣੇ ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਵਕੀਲ ਦਾ ਸਾਥ ਦਿਓ। ਇੱਕ ਇਹ ਬੱਚਾ ਆ, ਚੜ੍ਹਦਾ ਸੂਰਜ ਆ, ਚੜ੍ਹਦੇ ਸੂਰਜ ਨੂੰ ਡੋਬੋ ਨਾ, ਉਹਨੂੰ ਤਾਂਹ ਨੂੰ ਚੜ੍ਹਨ ਦਿਓ। ਕੀ ਪਤਾ ਆਉਣ ਵਾਲਾ ਕੱਲ੍ਹ ਦਾ ਸਾਡਾ ਸੂਰਜ ਇਹ ਕੀ ਕਮਾਲ ਕਰ ਜਾਵੇ ਦੇਸ਼ ਵਾਸਤੇ।
ਬਸ ਮੈਂ ਇੰਨਾ ਕੁ ਕਹਿਣਾ ਚਾਹੁੰਦੀ ਹਾਂ। ਸਿਰਫ ਮੈਂ ਇਹੀ ਕਹਾਂਗੀ ਕਿ ਬੱਚਿਆਂ ਦਾ ਸਾਥ ਦੇਵੋ, ਨਾ ਕਿ ਉਹ ਗਲਤ ਰਸਤੇ ਜਾਣ ਅਤੇ ਨਾ ਕਿ ਉਹ ਆਪਣਾ ਕੋਈ ਗਲਤ ਰਸਤਾ ਅਪਣਾ ਕੇ ਅਤੇ ਤੁਹਾਡੇ 'ਤੇ ਕੋਈ ਐਕਸ਼ਨ ਲਵੇ। ਠੀਕ ਹੈ, ਅਸੀਂ ਤਾਂ ਮੈਨੂੰ ਅੱਜ ਬੁਲਾਇਆ ਗਿਆ, ਮੈਂ ਤਾਂ ਇਹੀ ਕਹੂੰਗੀ ਕਿ ਮਿਲ ਬੈਠ ਕੇ ਇਹਦਾ ਹੱਲ ਕੱਢਣਾ ਚਾਹੀਦਾ, ਨਾ ਕਿ ਇਹ ਬੱਚਾ ਹਰਾਸਟ ਹੋਵੇ ਅਤੇ ਕੱਲ੍ਹ ਨੂੰ ਕੋਈ ਇਹੋ ਜਿਹਾ ਕੰਮ ਕਰ ਲਵੇ ਵੀ ਜਿਹੜਾ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਨਾ ਦੱਸ ਸਕੀਏ ਕਿ ਸਾਡੇ ਬੱਚਿਆਂ ਨੇ ਅਸੀਂ ਆਹ ਗਲਤੀ ਕੀਤੀ, ਸਾਡਾ ਇਹ ਬੱਚਾ ਆਹ ਕੰਮ ਕਰ ਗਿਆ, ਸਿਰਫ ਸਾਡੀ ਨਲਾਇਕੀ ਕਰਕੇ।
ਮੇਲਾ ਜੋ ਕਿ 24 ਜੁਲਾਈ ਨੂੰ ਹੋ ਜਾਂਦਾ, ਲੇਕਿਨ ਅਸੀਂ ਆਪਣੇ ਸਾਰੇ ਭੈਣ ਭਰਾ ਨੇ ਜਿਹੜੇ ਅਸੀਂ 10 15 ਜਾਣੇ ਹੈਗੇ ਆ, ਜਿਹੜੇ ਕਿ ਹਰ ਸਾਲ ਆਪਣੀ ਖੁਸ਼ੀ ਨਾਲ ਦਾਤਾ ਸਰਕਾਰ ਦੇ ਮੇਲੇ ਦੀ ਖੁਸ਼ੀ ਦੇ ਵਿੱਚ ਇੱਕ ਲੰਗਰ ਸੇਵਾ ਕਰਦੇ ਆ, ਚਾਦਰ ਰਸਮ ਕਰਦੇ ਆ।
ਕੀਤਾ ਕਿ ਜਗ੍ਹਾ ਕਿਹੜੀ ਹੈ, ਸਿਰਫ ਨੰਬਰ ਮੈਂਸ਼ਨ। ਜੇਕਰ ਨੰਬਰ ਇਹ 232 ਏ ਹੈਗਾ ਜੀ, ਤੇ ਇੱਥੇ ਜਿਹੜੀ ਵੀ ਜਿੱਥੇ ਜਗ੍ਹਾ ਮਿਲੇ ਉੱਥੇ 233 ਏ ਲੱਗ ਸਕਦਾ ਹੈ ਜੀ।
ਮੇਲਾ 24 ਤਰੀਕ ਨੂੰ ਹੋ ਗਿਆ, ਉਦੋਂ ਵੀ ਮੱਥਾ ਟੇਕਿਆ, ਅੱਜ ਵੀ ਟੇਕ ਰਹੇ ਆ। ਇਹ ਬਸ ਆਪਾਂ 10-15 ਜਾਣੇ ਹੈਗੇ ਆ ਜਿਹੜੇ ਕਿ ਇੱਕ ਪਰਿਵਾਰ ਵਾਂਗੂ ਬਸ ਦਾਤਾ ਜੀ ਦੀ ਖੁਸ਼ੀ ਵਿੱਚ ਸ਼ਾਮਲ ਹੁੰਦੇ ਆ।
ਕੋਈ ਜਗ੍ਹਾ ਤੇ ਨਹੀਂ ਮੈਂਸ਼ਨ ਕੀਤੀ। ਇਹ ਭਾਜੀ ਇਹ ਉਹਨਾਂ ਨੇ ਹੀ ਰਖਾਇਆ ਜੀ।
ਗੱਦੀ ਨਸ਼ੀਨ ਬਾਬਾ ਜੀ ਦਾ ਕੀ ਨਾਮ?
ਤੇ ਸਰੇਆਮ ਤੁਸੀਂ ਦੇਖ ਸਕਦੇ ਹੋ, ਇਹ
ਬਾਬਾ ਨੂਰੇ ਸ਼ਾਹ ਵਲੀ ਸਰਕਾਰ,
ਇਲਾਕਾ?
ਸਰੇਆਮ ਕੋਰਟ ਦੇ ਦੌਰਾਨ, ਕੋਰਟ ਕਰਨ ਦੇ ਦੌਰਾਨ ਇਹ ਰੱਖਿਆ ਗਿਆ ਜੀ।
ਜਿਨ੍ਹਾਂ ਦੇ ਸੇਵਾਦਾਰ ਰਹੇ ਨੇ ਦੀਨ ਦਿਆਲ ਸਰਕਾਰ, ਉਹ ਬਹੁਤ ਹੀ ਪਾਕ ਰੋਜ਼ਾ ਹੈ, ਬੜਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਾਡੀਆਂ ਵੀ ਹੋਈਆਂ।
ਉਦੋਂ ਉਦੋਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਆ ਕੇ ਨਹੀਂ ਕੀਤਾ ਪ੍ਰਧਾਨ ਜੀ, ਨਾ ਹੀ ਜੀ ਮਹਿਰਾ ਜੀ ਸੈਕਟਰੀ ਸਾਡੇ।
ਅਸੀਂ ਉਹ ਜਾਂਦੇ ਆ, ਨਾਲ ਸ਼ੁਕਰਾਨਾ ਕਰਦੇ ਆ, ਨਾਲੇ ਨਵੀਂ ਮੁਰਾਦ ਮੰਗ ਜਾਂਦੇ ਆ।
ਇਲਾਕਾ ਕਿਹੜਾ ਜੀ?
ਕੀ ਕਾਰਨ ਕਾਰਨ ਇਹੀ ਹੈ ਜੀ, ਸਿਰਫ ਤੇ ਸਿਰਫ ਆਪਣੇ ਜਿਹੜੇ ਉਹਨਾਂ ਦੇ ਚਾਹਵਾਨ ਵਕੀਲ ਨੇ ਉਹਨਾਂ ਨੂੰ ਇੱਕ ਜਗ੍ਹਾ ਦੇ, ਕਿਉਂਕਿ ਉਹ ਪੈਸੇ ਭਰਦੇ ਪਏ।
ਇਹ ਇਲਾਕਾ ਹੈ ਜੀ ਇਸਲਾਮਾਬਾਦ, ਰੇਲਵੇ ਕ੍ਰੋਸਿੰਗ ਹੈਗੀ ਨਾਲ ਹੀ, ਜਿਹੜੀ ਕਿ ਇਹ ਬਹੁਤ ਪੁਰਾਣੀ ਹੈ। ਇਹ ਕਮ ਸੇ ਕਮ ਮੇਰੇ ਹਿਸਾਬ ਨਾਲ ਅੰਗਰੇਜ਼ਾਂ ਦੇ ਟਾਈਮ ਦੀ ਦਰਗਾਹ ਹੈ ਬਸ। ਲੇਕਿਨ ਇਹ ਕਿ ਜਿਨ੍ਹਾਂ ਦੀ ਮੁਰਾਦ ਪੂਰੀ ਹੋ ਰਹੀ ਹੈ, ਉਹ ਇਹਨੂੰ ਵਧਾਈ ਜਾ ਰਹੇ ਨੇ, ਦਾਤਾ ਸਰਕਾਰ ਦੇਈ ਜਾ ਰਹੇ ਨੇ।
ਮੈਂ ਕਿੱਥੋਂ ਪੈਸੇ ਭਰਾਂ ਜੀ? ਮੇਰੇ ਕੋਲ ਪੈਸੇ ਨਹੀਂ ਹੈਗੇ। ਇਸੇ ਕਰਕੇ ਮੈਂ ਇਹ ਚੀਜ਼ ਟੈਂਪਰੇਰੀ ਬਾਕਸ ਕੱਢਿਆ ਜੀ, ਤਾਂ ਕਿ ਮੈਂ ਆਪਣੇ ਬੈਠਣ ਯੋਗ,
ਅੱਜ ਜਿੰਨੇ ਵੀ ਸ਼ਰਧਾਲੂ ਇੱਥੇ ਆਏ ਆ ਤੇ ਇਹਨਾਂ ਦਾ ਕੀ ਮੈਸੇਜ ਦੇਣਾ ਚਾਹੋਗੇ?
ਜੀ ਮੈਸੇਜ ਮੇਰਾ ਇਹੀ ਹੈ ਕਿ ਇਹੀ ਪੀਰ ਫਕੀਰਾਂ ਨੇ ਹੀ ਅੱਜ ਦੇ ਟਾਈਮ ਤੱਕ ਵੀ ਜਿੱਥੇ ਕਿ ਇੰਨਾ ਕੁਝ ਹੋ ਰਿਹਾ ਵਾ, ਇਹ ਦੁਨੀਆ ਨੂੰ ਚਲਾ ਰਹੇ ਆ ਨਾ, ਇਹਨਾਂ ਦੀਆਂ ਬੰਦਗੀਆਂ ਨੇ, ਇਹ ਆਪਣੇ ਲਈ ਨਹੀਂ ਲੋਕਾਂ ਲਈ ਮੰਗ ਗਏ ਨੇ।
ਗੁਜ਼ਾਰੇ ਯੋਗ ਆਪਣੇ ਜਗ੍ਹਾ ਬਣਾ ਕੇ ਉੱਥੇ ਪ੍ਰੈਕਟਿਸ ਕਰ ਸਕਾਂ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਜੇਕਰ ਇਹ ਕਹਿੰਦੇ ਨੇ ਕਿ ਇਲੀਗਲ ਕੰਸਟਰਕਸ਼ਨ ਆ, ਇਲੀਗਲ ਬੈਠਣ ਯੋਗ ਜਗ੍ਹਾ ਹੈਗੀ, ਤੇ ਮੈਂ ਤੁਹਾਨੂੰ ਵਿਖਾ ਦਿੰਦਾ ਸਾਰੇ ਦੇ ਸਾਰੇ ਇਲੀਗਲ ਆ ਜੀ।
ਤੇ ਇਹਨਾਂ ਦੇ ਵਚਨ ਐਸੇ ਨੇ ਕਿ ਸਰਕਾਰਾਂ ਨੂੰ ਮੰਨਣੇ ਹੀ ਪੈਂਦੇ।
ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਵਾਸਤੇ ਤਾਂ ਸਾਰੇ ਇੱਕੋ ਜਿਹੇ ਆ, ਕਿਉਂ ਇਸ
ਤੇ ਮੇਰਾ ਮੈਸੇਜ ਇਹੀ ਹੈ, ਇਸ ਤਰ੍ਹਾਂ ਹੀ ਸਰਕਾਰਾਂ ਦੇ ਨਾਲ ਜੁੜੇ ਰਹੇ, ਜੋ ਵੀ ਆਪਣੇ ਦਿਲ ਦਾ ਮੁਰਾਦ ਆ ਦੱਸੋ, ਉਹ ਜ਼ਰੂਰ ਪੂਰੀ ਕਰਦੇ ਨੇ।
ਕਿਉਂਕਿ ਸਰ ਅਸੀਂ ਹਰ ਇੱਕ ਬੰਦੇ ਦੇ ਗੋਡੀ ਹੱਥ ਲਾਈਦੇ ਜ਼ਰੂਰ ਆ, ਸਾਡਾ ਆਪਾਂ ਸਤਿਕਾਰ ਜ਼ਰੂਰ ਕਰੀਦਾ, ਪਰ ਆਪਾਂ ਉਹਨਾਂ ਦੇ ਨੀਚੇ ਨਹੀਂ ਲੱਗੀਦਾ ਜੀ, ਜਿਹੜੇ ਸਾਡੇ ਕੋਲ ਜੀ ਜੀ ਚੀਜ਼ ਨਹੀਂ ਹੁੰਦੀ ਜੀ
ਇਹੀ ਤਾਕਤਾਂ ਨੇ। ਜੈਕਾਰਾ ਬਾਬਾ ਨੂਰੇ ਸ਼ਾਹ ਸਰਕਾਰ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਫਾਲਤੂ। ਇਸ ਕਰਕੇ ਜਿਹੜੇ ਕਰਦੇ ਨੇ ਉਹ ਉਹਨਾਂ ਲਈ ਸਹੀ ਹੈ।
ਜੈਕਾਰਾ ਬਾਬਾ ਦੀਨ ਦਿਆਲ ਸਰਕਾਰ ਜੀ ਦਾ।
ਮੰਗ ਕੀ ਕਰਦੇ?
ਮੰਗ ਮੈਂ ਇਹੀ ਕਰਦਾ ਜੀ, ਜੋ ਚੀਜ਼ ਮੈਂ ਟੈਂਪਰੇਰੀ ਬਾਕਸ ਬਣਾਈਆਂ ਵਾ, ਮੈਨੂੰ ਇੱਥੇ ਬੈਠਣ ਦਾ ਮੌਕਾ ਦਿੱਤਾ ਜਾਵੇ, ਮੈਂ ਇੱਥੇ ਬੈਠ ਕੇ ਆਪਣੀ ਪ੍ਰੈਕਟਿਸ ਕੰਟੀਨਿਊ ਕਰ ਸਕਾਂ।
Star TV News.
ਮੈਨੂੰ ਇਸ ਚੀਜ਼ ਤੋਂ ਨਾ ਰੋਕਿਆ ਜਾਵੇ, ਕਿਉਂਕਿ ਇਹ ਜਦੋਂ ਵੀ ਮੈਂ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਵਾਂ ਤੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ ਜੀ, ਮੈਨੂੰ ਧਮਕੀਆਂ ਦਿੰਦੇ ਆ ਕਿ ਤੈਨੂੰ ਅਸੀਂ ਕੁਝ ਕਰ ਦੇਣਾ। ਮੈਨੂੰ ਜੇ ਕੁਝ ਹੋ ਗਿਆ ਮੇਰੇ ਮਾਂ ਪਿਓ ਦਾ ਕੀ ਹੋਊਗਾ ਜੀ, ਦੱਸੋ? ਸਿਰਫ ਇੱਕ ਫੇਵਰਟਿਜ਼ਮ ਨੂੰ ਲੈ ਕੇ। ਮੇਰੀ ਪ੍ਰੈਕਟਿਸ ਤੁਸੀਂ ਦੇਖੋਗੇ, ਮੇਰੀ ਪ੍ਰੈਕਟਿਸ ਨੂੰ 5 ਸਾਲ ਹੋ ਚੱਲੇ ਆ, ਤੇ ਅੱਜ ਦੇ ਨਵੇਂ ਬੱਚੇ ਨੂੰ ਤੁਸੀਂ ਕਰਦੇ ਪਏ ਹੋ, ਜਿਹਨੂੰ ਕਦੀ ਆਪਾਂ ਕਚਹਿਰੀ ਦੇ ਵਿੱਚ ਵੇਖਿਆ ਨਹੀਂ ਪ੍ਰੈਕਟਿਸ ਕਰਦੇ ਹੋਏ।
ਠੀਕ ਹੈ।
ਮੈਂਸ਼ਨ ਨਹੀਂ ਕੀਤਾ ਕਿ ਜਗ੍ਹਾ ਕਿਹੜੀ ਹੈ, ਸਿਰਫ ਨੰਬਰ ਮੈਂਸ਼ਨ ਹੈ ਜੀ। ਜੇਕਰ ਨੰਬਰ ਇਹ 232 ਏ ਹੈਗਾ ਜੀ, ਤੇ ਇੱਥੇ ਜਿਹੜੀ ਵੀ ਜਿੱਥੇ ਜਗ੍ਹਾ ਮਿਲੇ ਉੱਥੇ 233 ਏ ਲੱਗ ਸਕਦਾ ਹੈ ਜੀ। ਕੋਈ ਜਗ੍ਹਾ ਤੇ ਨਹੀਂ ਮੈਂਸ਼ਨ ਕੀਤੀ।
ਇਹ ਭਾਜੀ, ਇਹ ਉਹਨਾਂ ਨੇ ਹੀ ਰਖਾਇਆ ਜੀ। ਤੇ ਸਰੇਆਮ ਤੁਸੀਂ ਦੇਖ ਸਕਦੇ ਹੋ, ਸਰੇਆਮ ਕੋਰਟ ਦੇ ਦੌਰਾਨ, ਕੋਰਟ ਚੱਲਦੇ ਦੌਰਾਨ ਇਹ ਰੱਖਿਆ ਗਿਆ ਜੀ। ਉਦੋਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਆ ਕੇ ਇੱਥੇ ਪ੍ਰਬੰਧਾਂ ਨਾ ਹੀ ਵਗੈਰਾ ਜਨਰਲ ਸੈਕਟਰੀ ਸਾਡੇ।
ਕੀ ਕਾਰਨ ਸੀ?
ਕਾਰਨ ਇਹੀ ਹੈ ਜੀ, ਸਿਰਫ ਤੇ ਸਿਰਫ ਆਪਣੇ ਜਿਹੜੇ ਉਹਨਾਂ ਦੇ ਚਾਹਵਾਨ ਵਕੀਲ ਨੇ, ਉਹਨਾਂ ਨੂੰ ਇੱਕ ਜਗ੍ਹਾ ਦੇਣੀ, ਕਿਉਂਕਿ ਉਹ ਪੈਸੇ ਭਰਦੇ ਪਏ ਆ।
ਸਾਹਮਣੇ ਆਇਓ ਜੀ।
ਮੈਂ ਕਿੱਥੋਂ ਪੈਸੇ ਭਰਾਂ? ਮੇਰੇ ਕੋਲ ਪੈਸੇ ਨਹੀਂ ਹੈਗੇ। ਇਸੇ ਕਰਕੇ ਮੈਂ ਜੀ ਟੈਂਪਰੇਰੀ ਵਾਲਸ ਤਾਂ ਕਿ ਮੈਂ ਆਪਣੇ ਬੈਠਣ ਯੋਗ, ਗੁਜ਼ਾਰੇ ਯੋਗ ਆਪਣੀ ਜਗ੍ਹਾ ਬਣਾ ਕੇ ਉੱਥੇ ਪ੍ਰੈਕਟਿਸ ਕਰ ਸਕਾਂ।
ਜੈਕਾਰਾ ਪੀਰ ਬਾਬਾ ਨੂਰੇ ਸ਼ਾਹ ਵਲੀ ਜੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਜੇਕਰ ਇਹ ਕਹਿੰਦੇ ਨੇ ਕਿ ਇਲੀਗਲ ਕੰਸਟਰਕਸ਼ਨ ਆ, ਇਲੀਗਲ ਬੈਠਣ ਯੋਗ ਜਗ੍ਹਾ ਹੈਗੀ, ਤੇ ਮੈਂ ਤੁਹਾਨੂੰ ਵਿਖਾ ਦਿੰਦਾ ਸਾਰੇ ਦੇ ਸਾਰੇ ਇਲੀਗਲ ਆ ਜੀ।
ਦੇਖੋ ਜੀ, ਵਾਰਸ਼ਿਕ ਨੂਰੇ ਸ਼ਾਹ ਜੀ ਦਾ ਵਾਰਸ਼ਿਕ ਮੇਲਾ ਜੋ ਕਿ 24 ਜੁਲਾਈ ਨੂੰ ਹੋ ਜਾਂਦਾ ਹੈ, ਲੇਕਿਨ ਅਸੀਂ ਆਪਣੇ ਸਾਰੇ ਭੈਣ ਭਰਾ ਨੇ ਜਿਹੜੇ ਅਸੀਂ 10-15 ਜਾਣੇ ਹੈਗੇ ਆ, ਜਿਹੜੇ
ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਵਾਸਤੇ ਤਾਂ ਸਾਰੇ ਇੱਕੋ ਜਿਹੇ ਆ, ਫਿਰ ਕਿਉਂ ਇਸ ਤਰ੍ਹਾਂ?
ਕਿਉਂਕਿ ਸਰ ਅਸੀਂ ਹਰ ਇੱਕ ਬੰਦੇ ਦੇ ਗੋਡੀ ਹੱਥ ਲਾਈਦੇ ਜ਼ਰੂਰ ਆ, ਸਾਡਾ ਆਪਾਂ ਸਤਿਕਾਰ ਜ਼ਰੂਰ ਕਰੀਦਾ, ਪਰ ਆਪਾਂ ਉਹਨਾਂ ਦੇ ਨੀਚੇ ਨਹੀਂ ਲੱਗੀਦਾ ਜੀ।
ਕਿ ਹਰ ਸਾਲ ਆਪਣੀ ਖੁਸ਼ੀ ਨਾਲ ਦਾਤਾ ਸਰਕਾਰ ਦੇ ਮੇਲੇ ਦੀ ਖੁਸ਼ੀ ਦੇ ਵਿੱਚ ਇੱਕ ਲੰਗਰ ਸੇਵਾ ਕਰਦੇ ਆ, ਚਾਦਰ ਰਸਮ ਕਰਦੇ ਆ। ਮੇਲਾ 24 ਤਰੀਕ ਨੂੰ ਹੋ ਗਿਆ, ਉਦੋਂ ਵੀ ਮੱਥਾ ਟੇਕਿਆ, ਅੱਜ ਵੀ ਟੇਕ ਰਹੇ ਆ।
ਜਿਹੜੇ ਸਾਡੇ ਕੋਲ ਜੀ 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 ਨਹੀਂ ਹੁੰਦੀ ਜੀ ਫਾਲਤੂ।
ਇਹ ਬਸ ਆਪਾਂ 10-15 ਜਾਣੇ ਹੈਗੇ ਆ ਜਿਹੜੇ ਕਿ ਇੱਕ ਪਰਿਵਾਰ ਵਾਂਗੂ
ਇਸ ਕਰਕੇ ਜਿਹੜੇ ਕਰਦੇ ਨੇ ਉਹ ਉਹਨਾਂ ਲਈ ਸਹੀ ਹੈ ਜੀ।
ਮੰਗ ਕੀ ਕਰਦੇ?
ਬਸ ਦਾਤਾ ਜੀ ਦੀ ਖੁਸ਼ੀ ਵਿੱਚ ਸ਼ਾਮਲ ਹੁੰਦੇ ਆ।
ਮੰਗ ਮੈਂ ਇਹੀ ਕਰਦਾ ਜੀ, ਜੋ ਚੀਜ਼ ਮੈਂ ਟੈਂਪਰੇਰੀ ਵਾਲਸ ਬਣਾਈਆਂ
ਗੱਦੀ ਨਸ਼ੀਨ ਬਾਬਾ ਜੀ ਦਾ ਕੀ ਨਾਮ?
ਬਾਬਾ ਨੂਰੇ ਸ਼ਾਹ ਵਲੀ ਸਰਕਾਰ,
ਵਾ, ਮੈਨੂੰ ਇੱਥੇ ਬੈਠਣ ਦਾ
ਇਲਾਕਾ?
ਜਿਨ੍ਹਾਂ ਦੇ ਸੇਵਾਦਾਰ ਰਹੇ ਨੇ ਦੀਨ ਦਿਆਲ ਸਰਕਾਰ, ਉਹ ਬਹੁਤ ਹੀ ਪਾਕ ਰੋਜ਼ਾ ਹੈ।
ਮੌਕਾ ਦਿੱਤਾ ਜਾਵੇ, ਮੈਂ ਇੱਥੇ ਬੈਠ ਕੇ ਆਪਣੀ ਪ੍ਰੈਕਟਿਸ ਕੰਟੀਨਿਊ ਕਰ ਸਕਾਂ। ਮੈਨੂੰ ਇਸ ਚੀਜ਼ ਤੋਂ ਨਾ ਰੋਕਿਆ ਜਾਵੇ, ਕਿਉਂਕਿ ਇਹ ਜਦੋਂ ਵੀ ਮੈਂ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਵਾਂ ਤੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ,
ਬੜਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਾਡੀਆਂ ਵੀ ਹੋਈਆਂ। ਅਸੀਂ ਉਹ ਜਾਂਦੇ ਆ, ਨਾਲ ਸ਼ੁਕਰਾਨਾ ਕਰਦੇ ਆ, ਨਾਲੇ ਨਵੀਂ ਮੁਰਾਦ ਮੰਗ ਜਾਂਦੇ ਆ।
ਮੈਨੂੰ ਧਮਕੀਆਂ ਦਿੰਦੇ ਆ ਕਿ ਤੈਨੂੰ ਅਸੀਂ
ਇਲਾਕਾ ਕਿਹੜਾ ਜੀ?
ਇਹ ਇਲਾਕਾ ਹੈ ਜੀ ਇਸਲਾਮਾਬਾਦ, ਰੇਲਵੇ ਕ੍ਰੋਸਿੰਗ ਹੈਗੀ ਨਾਲ ਹੀ, ਜਿਹੜੀ ਕਿ ਇਹ ਬਹੁਤ ਪੁਰਾਣੀ ਹੈ।
ਕੁਝ ਕਰ ਦੇਣਾ ਜੀ। ਮੈਨੂੰ ਜੇ ਕੁਝ ਹੋ ਗਿਆ ਮੇਰੇ ਮਾਮਲੇ ਦਾ ਕੀ ਹੋਊਗਾ ਜੀ, ਦੱਸੋ? ਸਿਰਫ ਇੱਕ ਫੇਵਰਿਟਿਜ਼ਮ ਨੂੰ ਲੈ ਕੇ।
ਇਹ ਕਮ ਸੇ ਕਮ ਮੇਰੇ ਹਿਸਾਬ ਨਾਲ ਅੰਗਰੇਜ਼ਾਂ ਦੇ ਟਾਈਮ ਦੀ ਦਰਗਾਹ ਹੈ ਬਸ, ਲੇਕਿਨ ਇਹ ਹੈ ਕਿ ਜਿਨ੍ਹਾਂ ਦੀ ਮੁਰਾਦ ਪੂਰੀ ਹੋ ਰਹੀ ਹੈ, ਉਹ ਇਹਨੂੰ ਵਧਾਈ ਜਾ ਰਹੇ ਨੇ, ਦਾਤਾ ਸਰਕਾਰ ਦੇਈ ਜਾ ਰਹੇ ਨੇ।
ਮੇਰੀ ਪ੍ਰੈਕਟਿਸ ਤੁਸੀਂ ਦੇਖੋਗੇ, ਮੇਰੀ ਪ੍ਰੈਕਟਿਸ ਨੂੰ 5 ਸਾਲ ਹੋ ਚੱਲੇ ਨੇ। ਅੱਜ ਦੇ ਨਵੇਂ ਬੱਚੇ ਹੋ ਤੁਸੀਂ ਕਰਦੇ ਪਏ ਹੋ, ਜਿਹਨੂੰ ਕਦੀ ਆਪਾਂ ਕਚਹਿਰੀ ਦੇ ਵਿੱਚ ਵੇਖਿਆ ਨਹੀਂ ਪ੍ਰੈਕਟਿਸ ਕਰਦੇ ਹੋਏ।
ਅੱਜ ਜਿੰਨੇ ਵੀ ਸ਼ਰਧਾਲੂ ਇੱਥੇ ਆਏ ਆ ਤੇ ਇਹਨਾਂ ਦਾ ਕੀ ਮੈਸੇਜ ਦੇਣਾ ਚਾਹੋਗੇ?
ਜੀ, ਮੈਸੇਜ ਮੇਰਾ ਇਹੀ ਹੈ ਕਿ ਇਹੀ ਪੀਰ ਫਕੀਰਾਂ ਨੇ ਹੀ ਅੱਜ ਦੇ ਟਾਈਮ ਤੱਕ ਵੀ ਜਿੱਥੇ ਕਿ ਇੰਨਾ ਕੁਝ ਹੋ ਰਿਹਾ ਵਾ, ਇਹ ਦੁਨੀਆ ਨੂੰ ਚਲਾ ਰਹੇ ਆ ਨਾ, ਇਹਨਾਂ ਦੀਆਂ ਬੰਦਗੀਆਂ ਨੇ, ਇਹ ਆਪਣੇ ਲਈ ਨਹੀਂ ਲੋਕਾਂ ਲਈ ਮੰਗ ਗਏ ਨੇ ਤੇ ਇਹਨਾਂ ਦੇ ਵਚਨ ਐਸੇ ਨੇ ਕਿ ਸਰਕਾਰਾਂ ਨੂੰ ਮੰਨਣੇ ਹੀ ਪੈਂਦੇ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਐਡਵੋਕੇਟ ਵੀਰਪਾਲ ਸਿੰਘ ਇੱਥੇ ਡਿਸਟ੍ਰਿਕਟ ਬਾਰ ਦੇ ਵਿੱਚ 2004 ਤੋਂ ਪ੍ਰੈਕਟਿਸ ਕਰ ਰਿਹਾ। ਮੈਂ ਸਭ ਤੋਂ ਪਹਿਲਾਂ ਪ੍ਰੈਸ ਦਾ ਧੰਨਵਾਦ ਦੇਣਾ ਚਾਹਾਂਗਾ ਕਿ ਇਹਨਾਂ ਨੇ ਸਾਡੇ ਕੋਲ ਆ ਕੇ ਤੇ ਸਾਡਾ ਵਰਜਨ ਸੁਣਨ ਦੀ ਕਿਰਪਾਲਤਾ ਕੀਤੀ।
ਤੇ ਮੇਰਾ ਮੈਸੇਜ ਇਹੀ ਹੈ, ਇਸ ਤਰ੍ਹਾਂ ਹੀ ਸਰਕਾਰਾਂ ਦੇ ਨਾਲ ਜੁੜੇ ਨੇ, ਜੋ ਵੀ ਆਪਣੇ ਦਿਲ ਦਾ ਮੁਰਾਦ ਆ ਦੱਸੋ, ਉਹ ਜ਼ਰੂਰ ਪੂਰੀ ਕਰਦੇ ਨੇ।
ਤੇ ਮੈਡਮ, ਅਸੀਂ ਇੱਥੇ ਅਲਾਟਮੈਂਟ ਸਾਨੂੰ ਹੋਈ ਸੀਗੀ, ਮੈਨੂੰ ਮੇਰੇ ਨਾਂ ਤੇ ਅਪ੍ਰੈਲ ਮਹੀਨੇ ਦੇ ਵਿੱਚ 2025 ਚ ਚੈਂਬਰ ਤੋਂ, ਜਿਹੜਾ ਕਿ ਸਾਡੇ ਕੋਲ ਸੀਗਾ।
ਇਹੀ ਤਾਕਤਾਂ ਨੇ। ਜੈਕਾਰਾ ਬਾਬਾ ਨੂਰੇ ਸ਼ਾਹ ਸਰਕਾਰ ਜੀ ਦਾ, ਜੈਕਾਰਾ ਬਾਬਾ ਦੀਨ ਦਿਆਲ ਸਰਕਾਰ ਜੀ ਦਾ।
ਅਸੀਂ ਉਹਨੂੰ ਥੋੜ੍ਹਾ ਬਹੁਤਾ ਫਰਸ਼ ਪਾ ਕੇ ਜਾਂ ਉੱਦਾਂ ਵਰਤਦੇ ਵੀ ਸੀ। ਹੁਣ ਇਹਨਾਂ ਨੇ ਕੀ ਕੀਤਾ ਸਰ, ਇਹਨਾਂ ਨੇ ਸੰਡੇ ਨੂੰ ਸਵੇਰੇ ਅਰਲੀ ਮਾਰਨਿੰਗ ਆ ਕੇ ਜਿਹੜੀ ਸਾਡਾ ਬਾਰ ਦਾ allotted chamber ਸੀ, ਉਹਦੇ ਉੱਤੇ ਨਜਾਇਜ਼ ਇਹਨਾਂ ਨੇ ਟੀਨਾਂ ਦੀਆਂ ਸ਼ੈੱਡਾਂ ਰੱਖ ਕੇ ਅਰਲੀ ਮਾਰਨਿੰਗ ਸਵੇਰੇ ਆ ਕੇ ਉਹਦੇ ਉੱਤੇ ਇਹਨਾਂ ਨੇ ਨਜਾਇਜ਼ ਐਨਕਰੋਚਮੈਂਟ ਕੀਤੀ।
Star TV news.
ਅਲੋਟਡ ਚੈਂਬਰ ਦੇ ਵਿੱਚ ਜਿਹੜੀ ਇਹਨਾਂ ਨੇ ਕੀਤੀ ਹੈ ਆਪਣਾ ਐਨਕਰੋਚਮੈਂਟ, ਅਸੀਂ ਸਵੇਰੇ ਉਸੇ ਵੇਲੇ ਆ ਕੇ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਦਾਂ ਕਿਉਂ ਕੀਤਾ? ਇਹ ਸਾਡੇ ਗਲ ਪਏ ਨੇ। ਇਹ ਦੋ ਲੇਡੀਜ਼ ਲਾਇਰ ਨੇ ਜਿਹੜਾ ਵੂਮਨ ਕਾਰਡ ਖੇਡਦੀਆਂ ਨੇ, ਇੱਥੇ ਆ ਕੇ ਸਾਨੂੰ ਧਮਕੀਆਂ ਲਾਈਆਂ ਇਹਨਾਂ ਨੇ ਕਿ ਅਸੀਂ ਜੀ ਗੈਂਗਸਟਰਾਂ ਦੇ ਕੋਲੋਂ ਤੁਹਾਨੂੰ ਅਸੀਂ ਕੁਛ ਵੀ ਕਰਵਾ ਸਕਦੇ ਹਾਂ, ਇੰਝ ਕਰ ਦਾਂਗੇ, ਉਂਝ ਕਰ ਦਾਂਗੇ। ਇਸ ਤੋਂ ਇਲਾਵਾ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਧਮਕੀਆਂ ਲਾਉਣ ਤੋਂ ਬਾਅਦ ਕਹਿੰਦੇ ਕਿ ਅਸੀਂ ਇਹਨੂੰ ਨਹੀਂ ਹਟਾਉਣਾ ਜਿੱਦਾਂ ਮਰਜ਼ੀ। ਅਸੀਂ ਬਾਰ ਨੂੰ ਅਪਰੋਚ ਕੀਤਾ, ਬਾਰ ਨੇ ਸਾਡਾ ਪੱਖ ਜਾਣਿਆ, ਬਾਰ ਨੇ ਇੱਕ ਲੈਟਰ ਵੀ ਕੱਢੀ ਹੈ ਕਿ ਇਹ ਇਲੀਗਲ ਐਨਕਰੋਚਮੈਂਟ ਹੈ, ਜਿਨ੍ਹਾਂ ਦੀ ਅਲੋਟਮੈਂਟ ਆ ਉਹਨਾਂ ਦੇ ਕੋਲ ਹੀ ਚੈਂਬਰ ਰਹੇਗਾ, ਇਹਨਾਂ ਦੀ ਜਿਹੜੀ ਹੈਗੀ ਆ ਇਹਨਾਂ ਦੀ ਐਨਕਰੋਚਮੈਂਟ ਇਲੀਗਲ ਹੈ। ਤੇ ਇਹਨਾਂ ਨੂੰ ਕਿਹਾ ਗਿਆ ਕਿ ਹਟਾ ਲਓ ਤੁਸੀਂ ਆਪਣਾ ਕਬਜ਼ਾ। ਤੇ ਸਾਡੇ ਵੱਲੋਂ ਇਹ ਕਿਹਾ ਗਿਆ ਇਹਨਾਂ ਨੂੰ ਕਿ ਅਸੀਂ ਇਹਨਾਂ ਨੂੰ ਬੜੀਆਂ ਦਰਖਾਸਤਾਂ ਕੀਤੀਆਂ, ਪਰ ਇਹ ਸਾਨੂੰ ਸਗੋਂ ਉਲਟੀਆਂ ਧਮਕੀਆਂ ਲਾਉਂਦੇ ਨੇ। ਇਹ ਪੋਜੀਸ਼ਨ ਸਾਡੇ ਕੋਲ ਅਲੋਟਮੈਂਟ ਲੈਟਰ ਹੈਗੀ ਹੈ ਜੀ, ਇਹ ਅਲੋਟਮੈਂਟ ਲੈਟਰ ਹੈ, ਮੇਰੇ ਸਾਥੀ ਵਕੀਲ ਪ੍ਰਿਤਪਾਲ ਸਿੰਘ, ਇਹ ਇਹਨਾਂ ਦੇ ਨਾਲ ਇਹ ਸਾਡੇ ਦੋਵਾਂ ਦੇ ਨਾਂ ਤੇ ਅਲੋਟਮੈਂਟ ਹੈਗੀ ਅਪ੍ਰੈਲ ਦੀ ਸਾਡੇ ਕੋਲ। ਤੇ ਇਸ ਤੋਂ ਇਲਾਵਾ ਸਰ ਹੁਣ ਇਸ ਵੇਲੇ ਪੋਜੀਸ਼ਨ ਇਹ ਆ, ਅਸੀਂ ਪ੍ਰਸ਼ਾਸਨ ਤੱਕ ਭੱਜ ਦੌੜ ਕੀਤੀ ਹੈ। ਡੀਸੀ ਸਾਹਿਬ ਨੇ ਬਾਰ ਵੱਲੋਂ ਵੀ ਕਿਹਾ ਗਿਆ, ਡੀਸੀ ਸਾਹਿਬ ਨੂੰ ਲਿਖਿਆ ਗਿਆ ਇਹਨਾਂ ਨੂੰ ਕਿ ਇਹ ਸਾਨੂੰ ਮਤਲਬ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਜੇ ਇਹ ਡੈਮੋਲਿਸ਼ ਕੀਤਾ ਜਾਵੇ, ਕਿਉਂਕਿ ਇਹ
ਬਾਬਾ ਨੂਰੇ ਸ਼ਾਹ ਵਲੀ ਜੀ ਸਰਕਾਰ ਦਾ।
ਸੱਚੇ ਦਰਬਾਰ ਕੀ ਜੈ।
ਇਲੀਗਲ ਹੈਗਾ ਐਨਕਰੋਚਮੈਂਟ, ਕਿਸੇ ਦੀ ਜਗ੍ਹਾ ਦੇ ਉੱਤੇ ਤੁਸੀਂ ਇਹ ਕਬਜ਼ਾ ਕੀਤਾ ਹੈ।
ਦੇਖੋ ਜੀ, ਵਾਰਸ਼ਿਕ ਬਾਬਾ ਨੂਰੇ ਸ਼ਾਹ ਜੀ ਦਾ ਵਾਰਸ਼ਿਕ ਮੇਲਾ ਜੋ ਕਿ 24 ਜੁਲਾਈ ਨੂੰ ਹੋ ਜਾਂਦਾ ਹੈ, ਲੇਕਿਨ ਅਸੀਂ ਆਪਣੇ ਸਾਰੇ ਭੈਣ ਭਰਾ ਨੇ ਜਿਹੜੇ ਅਸੀਂ 10 15 ਜਾਣੇ ਹੈਗੇ ਆ, ਜਿਹੜੇ ਕਿ ਹਰ ਸਾਲ ਆਪਣੀ ਖੁਸ਼ੀ ਨਾਲ ਦਾਤਾ ਸਰਕਾਰ ਦੇ ਮੇਲੇ ਦੀ ਖੁਸ਼ੀ ਦੇ ਵਿੱਚ ਇੱਕ ਲੰਗਰ ਸੇਵਾ ਕਰਦੇ ਆ, ਚਾਦਰ ਰਸਮ ਕਰਦੇ ਆ।
ਡੀਸੀ ਸਾਹਿਬ ਨੇ ਅੱਜ ਇਹ ਆਰਡਰ ਕਰ ਦਿੱਤਾ ਜਾਰੀ ਕਿ ਇਹ ਚੈਂਬਰ ਢਾਇਆ ਜਾਵੇ, ਇਹ ਟੋਟਲੀ ਇਲੀਗਲ ਆ, ਇਹ ਇਲੀਗਲ ਜਿਹੜੀ ਐਨਕਰੋਚਮੈਂਟ ਆ ਇਹ ਨਹੀਂ ਰਹੂਗੀ, ਜਿਨ੍ਹਾਂ ਦਾ ਅਲੋਟਡ ਚੈਂਬਰ ਆ ਉਹ ਉਹਨਾਂ ਕੋਲ ਹੀ ਰਹੂਗਾ। ਵਿਦਆਊਟ ਜਿਹੜੇ ਆ ਕੇ ਬਹਿ ਗਏ ਨੇ ਉਹ ਬਿਲਕੁਲ ਨਜਾਇਜ਼ ਕਰ ਰਹੇ ਨੇ। ਇਹ ਡੀਸੀ ਸਾਹਿਬ ਦਾ ਆਰਡਰ ਹੈ ਜੀ। ਇਹ ਪੁਲਿਸ ਪ੍ਰਸ਼ਾਸਨ ਸਾਡੇ ਵਿੱਚ, ਇਹ ਤੇ ਮੈਂ ਕਹਿਣਾ ਚਾਹਾਂਗਾ ਪੁਲਿਸ ਪ੍ਰਸ਼ਾਸਨ ਦੀ ਬਦਲ ਨਾਲ ਹੀ ਇਹ ਸਾਰੀ ਐਨਕਰੋਚਮੈਂਟ ਹੋਈ ਹੈ।
ਮੇਲਾ 24 ਤਰੀਕ ਨੂੰ ਹੋ ਗਿਆ, ਉਦੋਂ ਵੀ ਮੱਥਾ ਟੇਕਿਆ, ਅੱਜ ਵੀ ਟੇਕ ਰਹੇ ਆ। ਇਹ ਬਸ ਆਪਾਂ 10-15 ਜਾਣੇ ਹੈਗੇ ਆ ਜਿਹੜੇ ਕਿ ਇੱਕ ਪਰਿਵਾਰ ਵਾਂਗੂ ਬਸ ਦਾਤਾ ਜੀ ਦੀ ਖੁਸ਼ੀ ਵਿੱਚ ਸ਼ਾਮਲ ਹੁੰਦੇ ਆ।
ਪੁਲਿਸ ਪ੍ਰਸ਼ਾਸਨ ਸਾਡਾ ਕੋਈ ਸਾਥ ਨਹੀਂ ਦੇ ਰਹੀ। ਅਸੀਂ ਇਹਨਾਂ ਨੂੰ ਬਾਰ-ਬਾਰ ਕਿਹਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਸਾਨੂੰ ਧਮਕੀਆਂ ਲਾ ਰਹੇ ਨੇ। ਅਜੇ ਥੋੜ੍ਹੇ ਦਿਨ ਪਹਿਲਾਂ ਮੈਂ ਆਪਣੇ ਬਾਰ
ਗੱਦੀ ਨਸ਼ੀਨ ਬਾਬਾ ਜੀ ਦਾ ਕੀ ਨਾਮ?
ਬਾਬਾ ਨੂਰੇ ਸ਼ਾਹ ਵਲੀ ਸਰਕਾਰ,
ਐਸੋਸੀਏਸ਼ਨ ਦੇ ਜਿੰਨੇ ਮੇਰੇ ਸਤਿਕਾਰਤ
ਇਲਾਕਾ
ਜਿਨ੍ਹਾਂ ਦੇ ਸੇਵਾਦਾਰ ਰਹੇ ਨੇ ਦੀਨ ਦਿਆਲ ਸਰਕਾਰ, ਉਹ ਬਹੁਤ ਹੀ ਪਾਕ ਰੋਜ਼ਾ ਹੈ।
ਮੈਂਬਰ ਭੈਣ ਭਰਾ ਨੇ, ਮੈਂ ਕਹਿਣਾ ਚਾਹਾਂਗਾ ਅਸੀਂ ਇੱਕ ਮੁੰਡਾ ਹੁਣ ਰੀਸੈਂਟਲੀ ਇੱਕ ਗਵਾ ਲਿਆ ਹੈ ਇਸੇ ਝਗੜੇ ਦੇ ਵਿੱਚ, ਤੇ ਇੱਥੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਹੈ।
ਬੜਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਾਡੀਆਂ ਵੀ ਹੋਈਆਂ।
ਇਹ ਇੱਥੇ ਕੋਈ ਇਕੱਲਾ ਇਹ ਮੈਂ ਵਕੀਲ ਨਹੀਂ ਹੈਗਾ, ਇੱਥੇ ਸਾਰੇ ਹੀ ਆ ਰਹੇ ਨੇ ਪ੍ਰੈਕਟਿਸ ਕਰਨ।
ਅਸੀਂ ਉਹ ਜਾਂਦੇ ਆ, ਨਾਲ ਸ਼ੁਕਰਾਨਾ ਕਰਦੇ ਆ, ਨਾਲੇ ਨਵੀਂ ਮੁਰਾਦ ਮੰਗ ਜਾਂਦੇ ਆ।
ਸੋ ਮੇਰੀ ਇਹ ਬੇਨਤੀ ਹੈ ਕਿ ਇਹ ਸਾਡਾ ਜਿਹੜਾ
ਇਲਾਕਾ ਕਿਹੜਾ ਜੀ?
ਇਹ ਇਲਾਕਾ ਹੈ ਜੀ ਇਸਲਾਮਾਬਾਦ ਰੇਲਵੇ ਕ੍ਰੋਸਿੰਗ ਹੈਗੀ ਨਾਲ ਹੀ, ਜਿਹੜੀ ਕਿ ਇਹ ਬਹੁਤ ਪੁਰਾਣੀ ਹੈ।
ਕੀਤਾ ਜਾਵੇ ਇਸ ਮਸਲੇ ਦਾ ਹੱਲ, ਸਾਡੀ ਜਗ੍ਹਾ ਛੁਡਵਾ ਕੇ ਦਿੱਤੀ ਜਾਵੇ। ਸਰ, ਚੈਂਬਰ ਤੁਹਾਨੂੰ ਕਦੋਂ ਅਲਾਊਡ ਹੋਇਆ? ਇਹ ਸਰ 11/4/2025 ਨੂੰ ਸਾਨੂੰ ਅਲਾਟ ਹੋਇਆ।
ਇਹ ਕਮ ਸੇ ਕਮ ਮੇਰੇ ਹਿਸਾਬ ਨਾਲ ਅੰਗਰੇਜ਼ਾਂ ਦੇ ਟਾਈਮ ਦੀ ਜਗ੍ਹਾ ਬਸ, ਲੇਕਿਨ ਇਹ ਕਿ ਜਿਨ੍ਹਾਂ ਦੀ ਮੁਰਾਦ ਪੂਰੀ ਹੋ ਰਹੀ ਹੈ ਉਹ ਇਹਨੂੰ ਵਧਾਈ ਜਾ ਰਹੇ ਨੇ, ਦਾਤਾ ਸਰਕਾਰ ਦੇਈ ਜਾ ਰਹੇ ਨੇ।
ਸਾਡਾ ਬਿਜਲੀ ਦਾ ਮੀਟਰ ਵੀ ਅਪਲਾਈ ਹੋਇਆ ਬਾਰ ਵੱਲੋਂ, ਉਹ ਵੀ ਅਸੀਂ ਇਹਨਾਂ ਨੂੰ ਲਿਸਟ ਦੇ ਵਿੱਚ ਸਾਡਾ ਨਾਂ ਹੈਗਾ।
ਅੱਜ ਜਿੰਨੇ ਵੀ ਸ਼ਰਧਾਲੂ ਇੱਥੇ ਆਏ ਆ ਤੇ ਇਹਨਾਂ ਦਾ ਕੀ ਮੈਸੇਜ ਦੇਣਾ ਚਾਹੋਗੇ?
ਉਹ ਸਰ ਸਾਨੂੰ ਅਸੀਂ ਉਹਨਾਂ ਨੂੰ ਲਿਸਟ ਦੇ ਦਿੱਤੀ ਸੀ, ਉਹਨਾਂ ਨੇ ਅੱਗੋਂ ਫਾਰਵਰਡ ਕਰਤੀ ਸੀ ਕਿ ਇਹਨਾਂ ਨੇ ਸਾਡੇ ਕੋਲ ਮੀਟਰ ਮੰਗਿਆ ਹੋਇਆ, ਉਹ ਸਾਡਾ ਲਿਸਟ ਦੇ ਵਿੱਚ ਨਾਂ ਹੈਗਾ, ਅਲਾਟਮੈਂਟ ਸਾਡੇ ਕੋਲ ਹੈ।
ਜੀ ਮੈਸੇਜ ਮੇਰਾ ਇਹੀ ਹੈ ਕਿ ਇਹੀ ਪੀਰ ਫਕੀਰਾਂ ਨੇ ਹੀ ਅੱਜ ਦੇ ਟਾਈਮ ਤੱਕ ਵੀ ਜਿੱਥੇ ਕਿ ਇੰਨਾ ਕੁਝ ਹੋ ਰਿਹਾ ਵਾ, ਇਹ ਦੁਨੀਆ ਨੂੰ ਚਲਾ ਰਹੇ ਆ ਨਾ, ਇਹਨਾਂ ਦੀਆਂ ਬੰਦਗੀਆਂ ਨੇ, ਇਹ ਆਪਣੇ ਲਈ ਨਹੀਂ ਲੋਕਾਂ ਲਈ ਮੰਗਦੇ ਨੇ।
ਸਰ ਇਹ ਅਲਾਟਮੈਂਟ ਲੈਟਰ ਦਿੰਦੇ ਵਿਦ ਨੰਬਰ ਪਾ ਕੇ ਕਿ ਇਹ ਚੈਂਬਰ ਹੈ, ਇਸ ਚੈਂਬਰ ਦੇ ਨਾਲ ਹੋਏਗਾ, ਇਸ ਜਗ੍ਹਾ ਤੇ ਹੋਏਗਾ।
ਤੇ ਇਹਨਾਂ ਦੇ ਵਚਨ ਐਸੇ ਨੇ ਕਿ ਸਰਕਾਰਾਂ ਨੂੰ ਮੰਨਣੇ ਹੀ ਪੈਂਦੇ। ਤੇ ਮੇਰਾ ਮੈਸੇਜ ਇਹੀ ਆ, ਇਸ ਤਰ੍ਹਾਂ ਹੀ ਸਰਕਾਰਾਂ ਦੇ ਨਾਲ ਜੁੜ ਕੇ ਜੋ ਵੀ ਆਪਣੇ ਦਿਲ ਦਾ ਮੁਰਾਦ ਆ ਦੱਸੋ, ਉਹ ਜ਼ਰੂਰ ਪੂਰੀ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਜਗ੍ਹਾ ਦੱਸੀ ਜਾਂਦੀ ਹੈ, ਬਿਲਕੁਲ ਸਰ, ਜਗ੍ਹਾ ਦੱਸੀ।
ਇਹੀ ਤਾਕਤਾਂ ਨੇ। ਜੈਕਾਰਾ ਬਾਬਾ ਨੂਰੇ ਸ਼ਾਹ ਸਰਕਾਰ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਸਰ ਸਰ।
ਜੈਕਾਰਾ ਬਾਬਾ ਦੀਨ ਦਿਆਲ ਸਰਕਾਰ ਜੀ ਦਾ।
ਇਹ ਪੁਲਿਸ ਪ੍ਰਸ਼ਾਸਨ ਨੇ ਸਾਰਾ ਹਟਾਇਆ ਜੀ। ਅਸੀਂ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਸਗੋਂ ਲੇਡੀਜ਼ ਰਾਈਟ ਦੀ ਰਿਸਪੈਕਟ ਕਰਦੇ ਹਾਂ, ਪਰ ਇਹ ਉਹ ਵੂਮਨ ਕਾਰਡ ਖੇਡ ਕੇ ਇਹਨਾਂ ਨੇ ਸਾਡਾ ਉਲਟ ਸਾਡੇ ਤੇ ਇਲਜ਼ਾਮ ਝੂਠੇ ਲਾਉਂਦੇ ਨੇ।
Star TV News.
ਅਸੀਂ ਤੇ ਜੇ ਕੁਝ ਅਸੀਂ ਇਸ ਸੰਬੰਧ 'ਚ ਕੋਈ ਇਹਨਾਂ ਨਾਲ ਧੱਕੇਸ਼ਾਹੀ ਨਹੀਂ ਕੀਤੀ। ਅਸੀਂ ਥਰੂ ਪ੍ਰੋਪਰ ਚੈਨਲ ਅਸੀਂ ਸਾਰੇ ਅਫਸਰਾਂ ਨੂੰ ਮਿਲ ਕੇ ਗੱਲ ਕਰ ਰਹੇ ਹਾਂ ਜੀ। ਅਸੀਂ ਇਹਨਾਂ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ, ਝੂਠ ਬੋਲ ਰਹੇ।
ਇਹਨਾਂ ਨੇ ਤੁਹਾਡਾ ਇੱਕ ਪ੍ਰਿੰਸੀਪਲ ਸੀ ਸੁਖਮਨ ਐਡਵੋਕੇਟ, ਇਹਨਾਂ ਨੇ ਪੰਜ ਨਾਮ ਦਿੱਤੇ ਸੀ ਐਡਵੋਕੇਟ ਦੇ ਕਿ ਇਹ ਸਾਰੇ ਪੰਜ ਜਾਣੇ ਨੇ, ਇਹਨਾਂ ਨੇ ਮੇਰੀ ਧਮਕੀ ਕੀਤੀ ਹੈ, ਇਹਨਾਂ ਨੇ ਮੇਰੇ ਨਾਲ ਵੀ ਮਤਲਬ ਕੋਸ਼ਿਸ਼ ਕੀਤੀ ਹੈ ਕਿ ਮੈਂ ਤੁਹਾਡੇ ਖਿਲਾਫ ਜਾਵਾਂ।
ਹਾਂਜੀ। ਜੀ।
ਕਹਿੰਦੇ ਕਿ ਤੁਸੀਂ ਇਹਨਾਂ ਨੂੰ ਧਮਕੀਆਂ ਮਾਰ ਰਹੇ ਕਿ ਆਪਾਂ
ਨਹੀਂ ਮੈਮ, ਗੱਲ ਇਹ ਹੈਗੀ ਆ, ਇੱਕ ਤੇ ਕਿਸੇ ਨਾਲ ਧੱਕੇ ਕਰਕੇ ਧੱਕੇਸ਼ਾਹੀ ਕਰ ਲਈ ਤੁਸੀਂ, ਇਹ ਨਜਾਇਜ਼ ਤੇ ਸਾਰਾ ਝੂਠੇ ਐਲੀਗੇਸ਼ਨ ਨੇ। ਕਿਸੇ ਨੇ ਕਿਸੇ ਨੂੰ ਕੁਛ ਨਹੀਂ ਕਿਹਾ, ਉਲਟਾ ਇਹਨਾਂ ਨੇ ਸਗੋਂ ਜਿਹੜੀ ਇਨਕਰੋਚਮੈਂਟ ਕਰਕੇ ਤੇ ਸਾਡੀ ਜਗ੍ਹਾ ਨੂੰ ਧੰਨਵਾਦ।
ਮੈਡਮ ਇਹ ਆ ਮੈਡਮ, ਪ੍ਰੀਤਪਾਲ ਐਂਡ ਪ੍ਰਿਤਪਾਲ ਸਾਡੇ ਮੈਂਬਰ ਹੈਗੇ ਬਾਰ ਦੇ, ਉਹਨਾਂ ਨੇ ਮੀਟਰ ਲਵਾਉਣਾ ਸੀ 2000 11, ਮੇਰੇ ਖਿਆਲ 11 ਅਪ੍ਰੈਲ 2025 ਨੂੰ ਉਹ ਸਾਡੇ ਕੋਲ ਆਏ ਆ। ਮੈਂ ਤੇ ਸੈਕਟਰੀ ਸਾਹਿਬ ਨੇ ਆਪਣਾ ਵੈਸੇ ਸਾਡੀ ਡਾਇਰੀ ਲੱਗੀ ਹੋਈ, ਉੱਥੇ ਰਜਿਸਟਰ ਲੱਗਾ ਹੁੰਦਾ, ਉੱਥੇ ਸੀਰੀਅਲ ਨੰਬਰ ਲੱਗਾ ਹੁੰਦਾ, ਤੇ ਸੀਰੀਅਲ ਨੰਬਰ ਲਾ ਕੇ ਉਹਨਾਂ ਨੂੰ ਪ੍ਰੋਪਰ ਅਲਾਟਮੈਂਟ ਕੀਤੀ ਆ, ਪਲੱਸ ਉਹਨਾਂ ਨੂੰ ਪਰਮਿਸ਼ਨ ਦਿੱਤੀ ਆ ਮੀਟਰ ਲਵਾਉਣ ਵਾਸਤੇ।
ਹੂੰ
ਹਾਂਜੀ, ਉਹ 233 ਏ ਤੇ 232 ਏ ਦਾ ਚੈਂਬਰ ਨੰਬਰ ਆ ਦੋਵੇਂ, ਉਹਨਾਂ ਨੂੰ ਅਲਾਟ ਕੀਤੇ ਨੇ। ਉਹਨਾਂ ਨੂੰ ਕੰਸਟਰਕਸ਼ਨ ਕਰਕੇ ਰੋਕਿਆ ਗਿਆ ਸੀ ਕਿਉਂਕਿ ਉਹਨਾਂ ਐਡਮਿਨਿਸਟ੍ਰੇਸ਼ਨ ਨੂੰ ਪ੍ਰੋਬਲਮ ਆ ਗਈ ਸੀ ਕਿ ਥਾਣੇ ਦੀ ਜਗ੍ਹਾ ਦੇਖੋ, ਉੱਥੇ ਲਾਗੇ ਬੋਰਡ ਲੱਗਾ ਹੋਇਆ ਵੀ ਥਾਣੇ ਦੀ ਜਗ੍ਹਾ ਵਾ। ਬਿਲਕੁਲ ਚੈਂਬਰ ਦੇ ਐਡਜੋਇਨਿੰਗ ਬੋਰਡ ਲੱਗਾ ਹੈ ਕਿ ਥਾਣੇ ਦੀ ਜਗ੍ਹਾ, ਪਰ ਇਹਨਾਂ without taking into all these aspects into consideration ਧੱਕੇ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਧੱਕੇ ਨਾਲ ਦੇਖੋ ਮੈਡਮ ਕੋਈ ਚੀਜ਼ ਨਹੀਂ ਬਣਨੀ।
ਬਾਬਾ ਨੂਰੇ ਸ਼ਾਹ ਵਲੀ ਜੀ ਸਰਕਾਰ
ਮੀਨਸ
ਜਾਂ ਤਾਂ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ
ਦਾ।
ਤੁਹਾਡੇ ਵੱਲੋਂ
ਅਲਾਉ ਕਰੇ ਜਾਂ ਇਹਨਾਂ ਨੂੰ ਬਾਰ ਅਲਾਉ ਕਰੇ।
ਸੱਚੇ ਦਰਬਾਰ ਕੀ ਜੈ।
ਕਿਸੇ ਨੇ ਵੀ ਇਹਨਾਂ ਨੂੰ ਅਲਾਉ ਕੀਤੀ।
ਦੇਖੋ ਜੀ, ਵਾਰਸ਼ਿਕ ਨੂਰੇ ਸ਼ਾਹ ਜੀ ਦਾ ਵਾਰਸ਼ਿਕ
ਹਾਂਜੀ।
ਕਿਸੇ ਦਾ ਚੈਂਬਰ ਹੈਗਾ, ਉੱਥੇ ਜਾ ਕੇ ਬਹਿ ਗਏ ਆ, ਧੱਕੇ ਨਾਲ ਮਲ ਕੇ ਗਾਂਹ ਜਾਂਦੇ, ਇਸ਼ੂ ਕ੍ਰੀਏਟ ਕਰਨਾ ਚਾਹੁੰਦੇ ਆ।
ਮੇਲਾ ਜੋ ਕਿ 24 ਜੁਲਾਈ ਨੂੰ ਹੋ ਜਾਂਦਾ ਹੈ, ਲੇਕਿਨ ਅਸੀਂ ਆਪਣੇ ਸਾਰੇ ਭਰਾ ਨੇ ਜਿਹੜੇ ਅਸੀਂ 10 ਤੋਂ 15 ਜਾਣੇ ਹੈਗੇ ਆ, ਜਿਹੜੇ ਕਿ ਹਰ ਸਾਲ ਆਪਣੀ ਖੁਸ਼ੀ ਨਾਲ ਦਾਤਾ ਸਰਕਾਰ ਦੇ ਮੇਲੇ ਦੀ ਖੁਸ਼ੀ ਦੇ ਵਿੱਚ ਇੱਕ ਲੰਗਰ ਸੇਵਾ ਕਰਦੇ ਆ, ਚਾਦਰ ਰਸਮ ਕਰਦੇ ਆ।
ਸਰ ਸਰ ਉਹਨਾਂ ਨੇ ਨਾ ਉਹਨਾਂ ਵੱਲੋਂ ਕੁਝ ਪੰਜ ਐਡਵੋਕੇਟਸ ਦੇ ਨਾਮ ਲਿੱਤੇ ਗਏ, ਜਿੱਦਾਂ ਹੁਣ ਤੁਸੀਂ ਨਾਮ ਲਿੱਤੇ ਨਾ ਪ੍ਰਿਤਪਾਲ, ਪ੍ਰੀਤਪਾਲ ਤੇ ਇੱਕ ਸੁਖਮਨ ਕੋਈ, ਏਦਾਂ ਦੇ ਉਹਨੇ ਪੰਜ ਨਾਮ ਦਿੱਤੇ। ਫਿਰ ਉਹਨਾਂ ਦਾ ਵੀ ਵਰਸ਼ਨ ਇਹੀ ਸਮਝ ਲਈਏ ਜੋ ਤੁਹਾਡੇ ਵੱਲੋਂ ਕਿਹਾ ਜਾ ਰਿਹਾ?
ਮੇਲਾ 24 ਤਰੀਕ ਨੂੰ ਹੋ ਗਿਆ, ਉਦੋਂ ਵੀ ਮੱਥਾ ਟੇਕਿਆ, ਅੱਜ ਵੀ ਟੇਕ ਰਹੇ ਆ। ਇਹ ਬਸ ਆਪਾਂ 10-15 ਜਾਣੇ ਹੈਗੇ ਆ ਜਿਹੜੇ ਕਿ ਇੱਕ ਪਰਿਵਾਰ ਵਾਂਗੂ ਬਸ ਦਾਤਾ ਜੀ ਦੀ ਖੁਸ਼ੀ ਵਿੱਚ ਸ਼ਾਮਲ ਹੁੰਦੇ ਆ।
ਮੈਡਮ, ਇਹਨਾਂ ਨੇ ਜਿਹੜੇ ਨਾਂ ਲਏ ਆ ਨਾ, ਤੁਸੀਂ ਜੇ ਮੌਕੇ ਤੇ ਜਾ ਕੇ ਵੇਖੋਗੇ, ਤੁਸੀਂ ਕਹੋਗੇ ਤੁਸੀਂ ਮੌਕਾ ਨਹੀਂ ਵਿਜ਼ਿਟ ਕੀਤਾ। You come tomorrow, I will take you to the spot, ਤੁਹਾਨੂੰ ਫਿਰ ਕਲੀਅਰ ਹੋਊਗਾ।
ਗੱਦੀ ਨਸ਼ੀਨ ਬਾਬਾ ਜੀ ਦਾ ਕੀ ਨਾਮ?
ਜਿਹੜਾ ਸੁਖਮਨ ਤੇ ਰਵਿੰਦਰਪਾਲ ਮਾਹਰ ਆ,
ਬਾਬਾ ਨੂਰੇ ਸ਼ਾਹ ਵਲੀ ਸਰਕਾਰ, ਜਿਨ੍ਹਾਂ ਦੇ
ਇਲਾਕਾ?
ਉਹਨਾਂ ਦਾ ਚੈਂਬਰ ਹੈਗਾ 232 ਏ ਕਾਰਨਰ ਤੇ ਬਣਿਆ ਵਾ।
ਸੇਵਾਦਾਰ ਰਹੇ ਨੇ ਦੀਨ ਦਿਆਲ ਸਰਕਾਰ,
ਹੂੰ ਹੂੰ
ਉਹਦੇ ਨਾਲ ਦਾ ਚੈਂਬਰ ਹੈਗਾ 233 ਏ, ਜਿਹੜਾ ਕਿ ਅਲਾਟ ਕੀਤਾ ਗਿਆ ਵਾ ਪ੍ਰਿਤਪਾਲ ਪ੍ਰੀਤਪਾਲ ਨੂੰ ਅਪ੍ਰੈਲ 2025 ਚ।
ਬਹੁਤ ਹੀ ਪਾਕ ਰੋਜ਼ਾ ਹੈ। ਬੜਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਾਡੀਆਂ ਵੀ ਹੋਈਆਂ।
You are not
ਜੀ।
ਅਸੀਂ ਉਹ ਜਾਂਦੇ ਆ, ਨਾਲ ਸ਼ੁਕਰਾਨਾ ਕਰਦੇ ਆ, ਨਾਲੇ ਨਵੀਂ ਮੁਰਾਦ ਮੰਗ ਜਾਂਦੇ ਆ।
getting my point. You come to my office tomorrow, I will take you to that spot, ਫਿਰ ਤੁਹਾਨੂੰ ਕਲੀਅਰ
ਇਲਾਕਾ ਕਿਹੜਾ ਜੀ?
ਇਹ ਇਲਾਕਾ ਹੈ
ਹੋਏਗਾ।
Sir, I have got your point and
ਜੀ Islamabad, ਰੇਲਵੇ ਕ੍ਰੋਸਿੰਗ ਹੈਗੀ
ਹਾਂ।
sir, actually ਇਸ ਟਾਈਮ ਤੇ ਨਾ ਲਾਈਵ ਹੀ ਚੱਲਦਾ ਪਿਆ ਹੈ, so just your last version in a two words.
ਨਾਲ ਹੀ, ਜਿਹੜੀ ਕਿ ਇਹ ਬਹੁਤ ਪੁਰਾਣੀ ਹੈ। ਇਹ ਕਮ ਸੇ ਕਮ ਮੇਰੇ ਹਿਸਾਬ ਨਾਲ
So ਤੁਸੀਂ ਮੈਨੂੰ ਪਹਿਲੇ
ਲਾਸਟ
ਅੰਗਰੇਜ਼ਾਂ
ਵਰਡ ਦੱਸੋ ਕਿ
ਵਰਸ਼ਨ ਦਿੱਤੀ ਹੈ illegal construction that to be removed soon.
ਦੇ ਟਾਈਮ ਦੀ ਦਰਗਾਹ ਹੈ ਬਸ। ਲੇਕਿਨ ਇਹ ਹੈ ਕਿ ਜਿਨ੍ਹਾਂ ਦੀ ਮੁਰਾਦ ਪੂਰੀ ਹੋ ਰਹੀ ਹੈ, ਉਹ ਇਹਨੂੰ ਵਧਾਈ ਜਾ ਰਹੇ ਨੇ, ਦਾਤਾ ਸਰਕਾਰ ਦੇਈ ਜਾ ਰਹੇ ਨੇ
means illegal construction and fake allegations, what you are trying to say.
ਅੱਜ ਜਿੰਨੇ ਵੀ ਸ਼ਰਧਾਲੂ ਇੱਥੇ ਆਏ ਆ ਤੇ
Fake allegation
ਜੀ।
ਇਹਨਾਂ ਦਾ ਕੀ ਮੈਸੇਜ ਦੇਣਾ ਚਾਹੋਗੇ?
and they are forcibly occupied the land which was not allotted to them.
ਜੀ, message ਮੇਰਾ ਇਹੀ ਹੈ ਕਿ ਇਹੀ ਪੀਰ ਫਕੀਰਾਂ ਨੇ ਹੀ ਅੱਜ ਦੇ ਟਾਈਮ ਤੱਕ ਵੀ ਜਿੱਥੇ ਕਿ ਇੰਨਾ ਕੁਝ ਹੋ ਰਿਹਾ ਵਾ, ਇਹ ਦੁਨੀਆ ਨੂੰ ਚਲਾ ਰਹੇ ਆ ਨਾ,
ਇਹ ਕਿਸੇ ਹੋਰ ਨੂੰ ਅਲਾਟਮੈਂਟ ਹੋਈ ਆ, ਉਹਨਾਂ ਨੂੰ ਕੰਪਲੇਂਟ ਵੀ ਦਿੱਤੀ ਗਈ ਹੈ ਚੌਕੀ ਦੇ ਵਿੱਚ ਕਿ ਸਾਡੇ ਚੈਂਬਰ ਦੇ ਉੱਤੇ ਇਹਨਾਂ ਨੇ ਲੀਕਰ ਮਾਰਤੀ ਆ।
Sir, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਰਵਿੰਦਰ ਐਂਡ ਸੁਖਮਨ, ਇਹਨਾਂ ਨੂੰ ਚੈਂਬਰ ਕਦੋਂ ਅਲੋਟ ਹੋਇਆ ਸੀ?
ਇਹਨਾਂ ਦੀਆਂ ਬੰਦਗੀਆਂ ਨੇ, ਇਹ ਆਪਣੇ ਲਈ ਨਹੀਂ ਲੋਕਾਂ ਲਈ ਮੰਗ ਗਏ ਨੇ ਤੇ ਇਹਨਾਂ ਦੇ ਵਚਨ ਐਸੇ ਨੇ ਕਿ ਸਰਕਾਰਾਂ ਨੂੰ ਮੰਨਣੇ ਹੀ
ਇਹਨਾਂ ਨੂੰ ਤਾਂ ਮੈਡਮ ਲਾਸਟ ਈਅਰ ਪਿਛਲੀ ਬਾਡੀ ਅਲਾਟ ਕਰਤੀ।
ਠੀਕ ਠੀਕ, ਓਕੇ ਸਰ।
ਪੈਂਦੇ। ਤੇ ਮੇਰਾ ਮੈਸੇਜ।
हर तरह की खबर देखने के लिए Dastak time news.